ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਆ। ਇੱਕ ਪਿੰਡ ਵਿੱਚ ਨਾ ਇੱਕ ਕਿਸਾਨ ਰਹਿੰਦਾ ਸੀ। ਉਹਦੇ ਦੋ ਪੁੱਤਰ ਸੀ। ਇੱਕ ਦਾ ਨਾਮ ਲੱਖੀ ਤੇ ਦੂਜੇ ਦਾ ਨਾਮ ਬਸੰਤ ਸੀ। ਖੇਤੀਬਾੜੀ ਕਰਦੇ ਸੀ ਆਪਣਾ ਘਰ ਦੀ, ਤੇ ਉਹਨਾਂ ਦਾ ਦਿਨ, ਉਹਨਾਂ ਦੀ ਜ਼ਿੰਦਗੀ ਬੜੀ ਹੀ ਸੁੱਖ ਨਾਲ ਬੀਤ ਰਹੀ ਸੀ। ਬੜਾ ਖੁਸ਼ ਪਰਿਵਾਰ ਸੀ ਉਹ। ਤੇ ਕਹਿੰਦੇ ਨੇ ਨਾ ਕਿ ਜਦੋਂ ਬੰਦਾ ਬਜ਼ੁਰਗ ਹੁੰਦਾ ਤੇ ਉਹਨੂੰ ਇਸ ਦੁਨੀਆ ਤੋਂ ਜਾਣਾ ਹੀ ਪੈਂਦਾ। ਤੇ ਇਸ ਤਰ੍ਹਾਂ ਹੀ ਉਹ ਜਿਹੜਾ ਕਿਸਾਨ ਸੀ ਨਾ, ਉਹ ਹੁਣ ਬਜ਼ੁਰਗ ਹੋ ਗਿਆ ਸੀ ਤੇ ਉਹ ਬਿਮਾਰ ਪੈ ਗਿਆ, ਤੇ ਬਿਮਾਰੀ ਜਿਹੜੀ ਉਹਦੀ ਹੁਣ ਠੀਕ ਹੋਣ ਵਾਲੀ ਨਹੀਂ ਸੀ। ਤੇ ਉਹਨੂੰ ਲੱਗਾ ਕਿ ਹੁਣ ਮੇਰਾ ਜਿਹੜਾ ਨਾ ਅਖੀਰੀ ਸਮਾਂ ਵਾ ਉਹ ਆ ਗਿਆ ਵਾ। ਤੇ ਉਹਨੇ ਨਾ ਆਪਣੇ ਦੋਨੇ ਜਿਹੜੇ ਉਹਦੇ ਪੁੱਤਰ ਸੀ ਨਾ, ਲੱਖੀ ਤੇ ਬਸੰਤ, ਉਹਨਾਂ ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੂੰ ਕਹਿਣ ਲੱਗਾ ਵੀ ਮੇਰੇ ਪੁੱਤਰੋ, ਮੈਨੂੰ ਹੁਣ ਪਤਾ ਲੱਗ ਗਿਆ ਕਿ ਮੇਰਾ ਹੁਣ ਆਖਰੀ ਸਮਾਂ ਵਾ। ਮੈਂ ਚਾਹੁੰਦਾ ਵਾਂ ਕਿ ਮੇਰੇ ਮਰਨ ਤੋਂ ਬਾਅਦ ਤੁਸੀਂ ਨਾ ਆਪੋ ਵਿੱਚ ਮਿਲ ਜੁਲ ਕੇ ਰਹੋ, ਕੋਈ ਲੜਾਈ ਝਗੜਾ ਨਾ ਕਰੋ ਤੇ ਸੁੱਖ ਸ਼ਾਂਤੀ ਨਾਲ ਰਹੋ ਤੇ ਆਪਣੀ ਇਸ ਤਰ੍ਹਾਂ ਹੀ ਸੋਹਣੀ ਜ਼ਿੰਦਗੀ ਜਿਹੜੀ ਉਹ ਬਸਰ ਕਰੋ। ਤੇ ਮੈਂ ਨਾ ਸੋਨੇ ਦੀਆਂ ਮੇਰੇ ਕੋਲ ਅਸ਼ਰਫੀਆਂ ਸੀ ਤੇ ਉਹ ਇਕੱਠੀਆਂ ਕਰਕੇ ਮੈਂ ਰੱਖੀਆਂ ਸੀ ਵੀ ਜ਼ਿੰਦਗੀ 'ਚ ਕਦੇ ਔਖਾ ਟਾਈਮ ਆ ਜੇ ਤੇ ਉਹ ਆਪਾਂ ਵਰਤ ਲਈਏ। ਤੇ ਉਹਨਾਂ ਨੂੰ ਮੈਂ ਆਪਣੇ ਘਰ ਦੇ ਜਿਹੜੇ ਪਿੱਛੇ ਆਪਣੇ ਅੰਬ ਦਾ ਦਰਖਤ ਆ ਨਾ, ਉਹਦੇ ਥੱਲੇ ਦੱਬਿਆ ਹੋਇਆ ਵਾ, ਤੇ ਜੇ ਉਹ ਤੁਹਾਡੇ ਕਿਸੇ ਕੰਮ ਆ ਜਾਣ ਤੇ ਬਹੁਤ ਵਧੀਆ, ਪਰ ਉਹਨਾਂ ਨੂੰ ਉਦੋਂ ਹੀ ਕੱਢਿਓ ਜਦੋਂ ਤੁਹਾਨੂੰ ਲੱਗੇ ਵੀ ਹੁਣ ਸਾਰੇ ਹੀਲੇ ਵਸੀਲੇ ਜਿਹੜੇ ਆ ਉਹ ਜ਼ਿੰਦਗੀ 'ਚ ਉਹ ਫੇਲ ਹੋ ਗਏ ਆ ਤੇ ਹੁਣ ਸਾਨੂੰ ਉਹਨਾਂ ਅਸ਼ਰਫੀਆਂ ਦੀ ਜ਼ਰੂਰਤ ਆ। ਤੇ ਉਹਦੇ ਜਿਹੜੇ ਦੋਨੋਂ ਪੁੱਤਰ ਸੀ ਨਾ, ਉਹ ਕਹਿਣ ਲੱਗੇ ਕਿ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਪਿਤਾ ਜੀ ਵੀ ਜਿੱਦਾਂ ਤੁਸੀਂ ਕਹਿ ਰਹੇ ਹੋ ਨਾ, ਅਸੀਂ ਉੱਦਾਂ ਹੀ ਕਰਾਂਗੇ। ਤੇ ਇੰਨਾ ਸੁਣਦੇ ਹੀ ਜਿਹੜਾ ਬਜ਼ੁਰਗ ਕਿਸਾਨ ਸੀ ਨਾ, ਉਹਨੇ ਆਪਣੇ ਪ੍ਰਾਣ ਤਿਆਗ ਦਿੱਤੇ। ਹੁਣ ਦੋਨੇ ਜਿਹੜੇ ਪੁੱਤਰ ਸੀ ਨਾ, ਉਹਨਾਂ ਨੇ ਪਿਤਾ ਦਾ ਜਿਹੜਾ ਅੰਤਮ ਸੰਸਕਾਰ ਉਹ ਕਰ ਦਿੱਤਾ। ਪਿਤਾ ਦੀ ਜਿਹੜੀ ਮੌਤ ਤੋਂ ਬਾਅਦ ਵਾ, ਜਿਹੜਾ ਛੋਟਾ ਭਰਾ ਸੀ ਨਾ ਲੱਖੀ, ਉਹ ਤੇ ਬਹੁਤ ਦੁਖੀ ਸੀ, ਪਰ ਜਿਹੜਾ ਵੱਡਾ ਸੀ ਨਾ ਬਸੰਤ, ਉਹਨੂੰ ਆਪਣੇ ਪਿਤਾ ਦੇ ਮਰਨ ਦਾ ਮਾਸਾ ਵੀ ਦੁੱਖ ਜਿਹਾ ਨਹੀਂ ਸੀ ਲੱਗਦਾ। ਉਹਦੀਆਂ ਅੱਖਾਂ ਦੇ ਸਾਹਮਣੇ ਤੇ ਉਹ ਜਿਹੜੀਆਂ ਸੋਨੇ ਦੀਆਂ ਅਸ਼ਰਫੀਆਂ ਉਹ ਹੀ ਘੁੰਮ ਰਹੀਆਂ ਸੀ। ਰਾਤ ਨੂੰ ਉਹਨੂੰ ਨੀਂਦ ਕਿੱਥੋਂ ਆਵੇ, ਤੇ ਉਹ ਬਾਰ-ਬਾਰ ਕਦੀ ਸੱਜੇ ਪਾਸੇ ਕਦੀ ਖੱਬੇ ਪਾਸੇ ਆਪਣੀ ਕਰਵਟ ਬਦਲੀ ਜਾਵੇ। ਜਦੋਂ ਅੱਧੀ ਰਾਤ ਹੋਈ ਨਾ, ਮਤਲਬ ਸਵੇਰ ਹੋਣ ਤੋਂ ਪਹਿਲਾਂ ਹੀ, ਤੇ ਉਹ ਸੋਚਣ ਲੱਗਾ ਵੀ ਜੇ ਮੈਂ ਲੱਖੀ ਦੇ ਜਾਗਣ ਤੋਂ ਪਹਿਲਾਂ ਪਹਿਲਾਂ ਹੀ ਆਪਣਾ ਕੰਮ ਕਰ ਆਵਾਂ ਤੇ ਫਿਰ ਜੇ ਇਹ ਜਾਗ ਗਿਆ ਤੇ ਹੋ ਸਕਦਾ ਮੈਨੂੰ ਫਿਰ ਮੌਕਾ ਹੀ ਨਾ ਮਿਲੇ। ਇਹ ਸੋਚ ਕੇ ਉਹਨੇ ਆਪਣੀ ਕਹੀ ਫੜੀ ਤੇ ਤੁਰ ਪਿਆ ਘਰ ਦੇ ਪਿਛਵਾੜੇ, ਤੇ ਉਹ ਰੁੱਖ ਦੇ ਥੱਲੇ ਜਾ ਪਹੁੰਚਿਆ ਜਿੱਥੇ ਉਹਦੇ ਪਿਤਾ ਨੇ ਦੱਸਿਆ ਸੀ ਵੀ ਉਹ ਅਸ਼ਰਫੀਆਂ ਜਿਹੜੀਆਂ ਸੋਨੇ ਦੀਆਂ ਵਾ, ਮੋਹਰਾਂ ਵਾ, ਉਹ ਦੱਬੀਆਂ ਹੋਈਆਂ ਵਾ। ਤੇ ਉਹਨੇ ਉੱਥੇ ਜਾ ਕੇ ਨਾ ਮਿੱਟੀ ਪੁੱਟਣੀ ਸ਼ੁਰੂ ਕਰਤੀ। ਥੋੜ੍ਹੀ ਦੇਰ ਬਾਅਦ ਹੀ ਨਾ ਜਦੋਂ ਜ਼ਮੀਨ ਉਹਨੇ ਪੁੱਟੀ ਨਾ, ਤੇ ਸੱਚੀ ਜਿਹੜੀਆਂ ਅਸ਼ਰਫੀਆਂ ਸੀ ਨਾ ਉਹ ਜਿਹੜੇ ਬਾਕਸ 'ਚ ਪਾਈਆਂ ਸੀ ਉਹਨੇ ਬਾਹਰ ਕੱਢ ਲਈਆਂ। ਹੁਣ ਅਸ਼ਰਫੀਆਂ ਦੇਖ ਕੇ ਤੇ ਉਹ ਬਹੁਤ ਹੀ ਖੁਸ਼ ਹੋਇਆ। ਉਹ ਸੋਚਣ ਲੱਗਾ ਵੀ ਕਿਉਂ ਨਾ ਹੋਵੇ ਵੀ ਇਹ ਸਾਰੀਆਂ ਮੈਨੂੰ ਹੀ ਮਿਲ ਜਾਣ, ਤੇ ਫਿਰ ਜੇ ਮੈਨੂੰ ਮਿਲ ਜਾਣ ਤੇ ਮੈਨੂੰ ਸਾਰੀ ਜ਼ਿੰਦਗੀ ਕੋਈ ਵੀ ਕੰਮ ਨਹੀਂ ਕਰਨਾ ਪਊਗਾ। ਉਹਨੇ ਜਿਹੜਾ ਹੈਗਾ ਸੀ ਨਾ ਅਸ਼ਰਫੀਆਂ ਵਾਲਾ ਬਾਕਸ ਸੀ, ਉਹਨੂੰ ਜਿਹੜਾ ਚੁੱਕਿਆ ਤੇ ਜਾ ਕੇ ਇੱਕ ਹੋਰ ਰੁੱਖ ਸੀ ਉਹਦੇ ਥੱਲੇ ਨਾ ਉਹਨੇ ਟੋਇਆ ਪੁੱਟ ਕੇ ਤੇ ਉੱਥੇ ਦੱਬ ਦਿੱਤਾ, ਤੇ ਫਿਰ ਆਰਾਮ ਨਾਲ ਜਿਹੜਾ ਨਾ ਘਰ ਆ ਕੇ ਤੇ ਸੌਂ ਗਿਆ। ਸਵੇਰੇ ਜਦੋਂ ਉਹਦਾ ਛੋਟਾ ਭਰਾ ਜਿਹੜਾ ਲੱਖੀ ਸੀ ਨਾ, ਉਹ ਉੱਠਿਆ ਤੇ ਉਹ ਜ਼ੋਰ-ਜ਼ੋਰ ਦੀ ਆਵਾਜ਼ਾਂ ਮਾਰਨ ਲੱਗਾ, ਜਲਦੀ ਆ, ਜਲਦੀ ਆ, ਵੇਖ ਅੰਬ ਦੇ ਦਰਖਤ ਥੱਲੇ ਕਿਸੇ ਨੇ ਟੋਇਆ ਪੁੱਟਿਆ ਈ ਓ, ਤੇ ਸਾਨੂੰ ਮੈਨੂੰ ਇੰਝ ਲੱਗਣ ਡਿਆ ਵੀ ਜਿਹੜੀਆਂ ਅਸ਼ਰਫੀਆਂ ਸੀ ਨਾ ਉਹ ਵੀ ਗਾਇਬ ਹੋ ਗਈਆਂ ਈ। ਮੈਨੂੰ ਲੱਗਦਾ ਕੋਈ ਚੋਰ ਰਾਤ ਨੂੰ ਸਾਰੀਆਂ ਅਸ਼ਰਫੀਆਂ ਕੱਢ ਕੇ ਭੱਜ ਗਿਆ ਈ ਓ। ਜਿਹੜਾ ਬਸੰਤ ਸੀ ਇੱਕਦਮ ਜਿੱਦਾਂ ਅਣਜਾਣ ਜਿਹਾ ਨਹੀਂ ਹੁੰਦਾ, ਕਿਸੇ ਨੂੰ ਕੋਈ ਪਤਾ ਹੀ ਨਹੀਂ ਹੁੰਦਾ, ਉਹ ਇੱਕਦਮ ਉੱਠਿਆ, ਇਹ ਕਿੱਦਾਂ ਹੋ ਸਕਦਾ ਵਾ, ਇਹ ਕਿੱਦਾਂ ਕੋਈ ਕੱਢ ਕੇ ਲੈ ਕੇ ਜਾ ਸਕਦਾ ਹੈਗਾ। ਜਦੋਂ ਦੋਵੇਂ ਭਰਾ ਜਿਹੜੇ ਉਸ ਜਗ੍ਹਾ ਤੇ ਆਏ ਤੇ ਉਹਨਾਂ ਵੇਖਿਆ ਵੀ ਜ਼ਮੀਨ ਤੇ ਸੱਚੀ ਪੁੱਟੀ ਹੋਈ ਆ ਜਿੱਥੇ ਅਸ਼ਰਫੀਆਂ ਉਹਨਾਂ ਦੇ ਪਿਤਾ ਨੇ ਕਿਹਾ ਸੀ। ਤੇ ਜਿਹੜਾ ਹੈਗਾ ਸੀ ਨਾ ਲੱਖੀ, ਉਹਨੇ ਕਿਹਾ ਵੀ ਹੁਣ ਕੀ ਕਰੀਏ ਭਰਾ, ਵੀ ਅਸ਼ਰਫੀਆਂ ਤੇ ਹੈ ਨਹੀਂ ਵਿੱਚ, ਤੇ ਮੇਰਾ ਵਿਚਾਰ ਆ ਵੀ ਆਪਾਂ ਜਿਹੜਾ ਕੋਤਵਾਲੀ ਆ ਨਾ ਉੱਥੇ ਜਾ ਕੇ ਇਹਦੀ ਰਿਪੋਰਟ ਕਰੀਏ ਪਹਿਲੋਂ, ਤੇ ਉਹਨਾਂ ਨੂੰ ਸੂਚਨਾ ਦੇਣੀ ਚਾਹੀਦੀ ਹੈ। ਤੇ ਉਹਨੇ ਜਦੋਂ ਕੋਤਵਾਲੀ ਦਾ ਨਾਂ ਸੁਣਿਆ ਤੇ ਜਿਹੜਾ ਬਸੰਤ ਸੀ ਉਹ ਤੇ ਘਬਰਾ ਗਿਆ। ਉਹਨੂੰ ਲੱਗਾ ਵੀ ਐ ਨਾ ਹੋਵੇ ਮੁੜ ਕੇ ਮੈਂ ਫੜਿਆ ਜਾਵਾਂ ਵੀ ਜੇ ਉਹ ਕੋਤਵਾਲੀ ਦੱਸ ਦਿੱਤਾ। ਤੇ ਫਿਰ ਨਾ ਆਪਣੇ ਆਪ ਨੂੰ ਸੰਭਾਲਦਾ ਕਹਿਣ ਲੱਗਾ, ਲੱਖੀ ਠਹਿਰ, ਕੋਤਵਾਲੀ ਜਾਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੇ ਲੱਖੀ ਬੋਲਿਆ ਵੀ ਕਿਉਂ ਨਹੀਂ, ਕਿਉਂ ਨਹੀਂ ਜਾਣਾ ਚਾਹੀਦਾ, ਆਪਣੀਆਂ ਅਸ਼ਰਫੀਆਂ ਜਿਹੜੀਆਂ ਵਾ ਉਹ ਕੋਈ ਚੋਰ ਲੈ ਗਿਆ। ਤੇ ਜਿਹੜਾ ਬਸੰਤ ਆ ਨਾ ਉਹ ਕਹਿੰਦਾ, ਮੈਂ ਚੰਗੀ ਤਰ੍ਹਾਂ ਜਾਣਦਾ ਚੋਰ ਕੌਣ ਆ, ਤੇ ਜਿਹਨੇ ਦੱਬੀਆਂ ਹੋਈਆਂ ਸਾਰੀਆਂ ਅਸ਼ਰਫੀਆਂ ਕੱਢ ਲਈਆਂ ਵਾ। ਲੱਖੀ ਨੇ ਇੱਕਦਮ ਹੈਰਾਨ ਹੋ ਕੇ ਪੁੱਛਿਆ ਵੀ ਵੀਰੇ ਇਹ ਤੂੰ ਕੀ ਕਹਿਣਾ ਵਾ, ਉਹ ਕੌਣ ਆ? ਤੇ ਜਿਹੜਾ ਬਸੰਤ ਸੀ ਨਾ ਉਹ ਕਹਿੰਦਾ, ਹਾਂ ਤੂੰ ਜਾਣਨਾ ਚਾਹੁੰਦਾ ਨਾ ਵੀ ਚੋਰ ਕੌਣ ਆ, ਚੋਰ ਤਾਂ ਤੂੰ ਹੀ ਆ ਜਿਹਨੇ ਕੱਢੀਆਂ ਚੋ ਅਸ਼ਰਫੀਆਂ। ਬਸੰਤ ਨੇ ਆਪਣੀ ਚੋਰੀ ਛੁਪਾਉਣ ਲਈ ਉਲਟਾ ਹੀ ਆਪਣੇ ਭਰਾ ਦੇ ਉੱਤੇ ਨਾ ਦੋਸ਼ ਲਾ ਦਿੱਤਾ। ਬਸੰਤ ਦੀ ਇਹ ਗੱਲ ਸੁਣ ਕੇ ਜਿਹੜਾ ਲੱਖੀ ਉਹ ਤੇ ਵਿਚਾਰਾ ਰੋਣਾ ਔਖਾ ਹੋ ਗਿਆ। ਉਹ ਕਹਿੰਦਾ ਵੀ ਭਰਾ ਇਹ ਕੀ ਕਹਿ ਰਿਹਾ ਤੂੰ, ਮੈਂ ਚੋਰ ਨਹੀਂ ਹੈਗਾ, ਮੈਂ ਕੋਈ ਚੋਰੀ ਨਹੀਂ ਕੀਤੀ। ਫਿਰ ਬਸੰਤ ਕਹਿਣ ਲੱਗਾ, ਤੇਰੇ ਤੋਂ ਇਲਾਵਾ ਇਹਨਾਂ ਅਸ਼ਰਫੀਆਂ ਬਾਰੇ ਕਿਸੇ ਨੂੰ ਵੀ ਨਹੀਂ ਪਤਾ, ਤੇ ਫਿਰ ਕੋਈ ਕੱਢ ਕਿੱਦਾਂ ਸਕਦਾ, ਆਪਾਂ ਦੋਵਾਂ ਨੂੰ ਹੀ ਪਿਤਾ ਜੀ ਨੇ ਦੱਸਿਆ ਨਾ, ਤੇ ਇਹ ਗੱਲ ਤੇ ਸਾਫ਼ ਆ ਵੀ ਤੂੰ ਇਕੱਲਾ ਹੀ ਸਾਰੀਆਂ ਹੜੱਪਣਾ ਚਾਹੁੰਦਾ ਵਾ। ਲੱਖੀ ਨੇ ਜਦੋਂ ਇਹ ਸੁਣਿਆ ਉਹ ਕਹਿੰਦਾ, ਭਰਾ ਏਦਾਂ ਨਾ ਕਹਿ, ਮੈਂ ਸੱਚ ਕਹਿਣਾ, ਮੈਂ ਕੋਈ ਅਸ਼ਰਫੀਆਂ ਨਹੀਂ ਚੁਰਾਈਆਂ ਤੇ ਨਾ ਮੈਂ ਉਹਨਾਂ ਬਾਰੇ ਜਾਣਦਾ ਵਾਂ। ਫਿਰ ਬਸੰਤ ਬੋਲਿਆ, ਕਹਿੰਦਾ ਮੈਂ ਕੋਈ ਸਫਾਈ ਨਹੀਂ ਸੁਣਨਾ ਚਾਹੁੰਦਾ, ਤੇ ਤੂੰ ਜਾਂ ਤੇ ਮੈਨੂੰ ਅਸ਼ਰਫੀਆਂ ਦੇ ਦੇ ਤੇ ਜਾਂ ਫਿਰ ਇਹ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਹਮੇਸ਼ਾ ਲਈ ਬੰਦ ਹੋ ਗਏ। ਲੱਖੀ ਉਦਾਸ ਹੋ ਕੇ ਬੋਲਿਆ, ਠੀਕ ਆ ਭਰਾ, ਜੇ ਤੈਨੂੰ ਮੇਰੀ ਗੱਲ ਤੇ ਵਿਸ਼ਵਾਸ ਨਹੀਂ ਨਾ ਹੈਗਾ ਤੇ ਮੈਂ ਇਹ ਘਰ ਤੇ ਇਹ ਪਿੰਡ ਛੱਡ ਕੇ ਚਲਾ ਜਾਵਾਂਗਾ, ਲੇਕਿਨ ਮੇਰੀ ਇੱਕ ਗੱਲ ਯਾਦ ਰੱਖਣਾ, ਅੱਜ ਤੂੰ ਭਾਵੇਂ ਮੇਰੇ ਤੇ ਵਿਸ਼ਵਾਸ ਨਹੀਂ ਨਾ ਕਰਦਾ, ਪਰ ਸੱਚਾਈ ਜਿਹੜੀ ਆ ਨਾ ਉਹਨੂੰ ਕੋਈ ਛੁਪਾ ਨਹੀਂ ਸਕਦਾ। ਇੱਕ ਦਿਨ ਉਹ ਸਾਰਿਆਂ ਦੇ ਸਾਹਮਣੇ ਜ਼ਰੂਰ ਆਊਗੀ ਤੇ ਫਿਰ ਤੈਨੂੰ ਬਹੁਤ ਪਛਤਾਉਣਾ ਪਊਗਾ। ਲੇਕਿਨ ਜਿਹੜਾ ਬਸੰਤ ਸੀ ਉਹਨੇ ਉਹਦੀ ਇੱਕ ਵੀ ਗੱਲ ਨਹੀਂ ਸੁਣੀ ਤੇ ਉਹਨੂੰ ਘਰ ਤੋਂ ਕੱਢ ਦਿੱਤਾ। ਲੱਖੀ ਵਿਚਾਰਾ ਦੁਖੀ ਮਨ ਨਾਲ ਤੁਰੰਤ ਹੀ ਉੱਥੋਂ ਪਿੰਡੋਂ ਤੁਰ ਪਿਆ। ਉਹ ਸੋਚਣ ਲੱਗਾ ਵੀ ਇਹ ਨਾ ਇਹਨੇ ਮੇਰੇ ਭਰਾ ਨੇ ਸੱਚਾਈ ਜਾਣੀ ਹੈ ਤੇ ਮੇਰੇ ਨਾਲ ਇਦਾਂ ਦਾ ਵਿਵਹਾਰ ਕਿਉਂ ਕੀਤਾ? ਤੇ ਕਹਿੰਦਾ ਕਿ ਇਹਦੇ ਨਾਲੋਂ ਬਦਨਾਮ ਹੋ ਕੇ ਪਿੰਡ 'ਚ ਰਹਿਣ ਨਾਲੋਂ ਚੰਗਾ ਵੀ ਮੈਂ ਚਲਿਆ ਹੀ ਜਾਵਾਂ, ਕਿਉਂਕਿ ਜੇ ਬਸੰਤ ਨੇ ਸਾਰਿਆਂ ਨੂੰ ਦੱਸ ਦਿੱਤਾ ਤੇ ਘਰ ਦੀ ਵੀ ਬਦਨਾਮੀ ਹੋ ਜਾਣੀ ਤੇ ਮੇਰੀ ਵੀ ਬਦਨਾਮੀ ਹੋ ਜਾਣੀ ਹੈ। ਤੇ ਪਰ ਉਹ ਸੋਚਣ ਲੱਗਾ ਵੀ ਕਿਤੇ ਐ ਨਾ ਹੋਵੇ ਵੀ ਇਹ ਵੀਰੇ ਨੇ ਸਾਰਾ ਧਨ ਜਿਹੜਾ ਵਾ ਉਹ ਹੜੱਪ ਲਿਆ ਹੋਵੇ, ਕੱਢ ਲਿਆ ਹੋਵੇ। ਤੇ ਪਰ ਉਹ ਸੋਚਦਾ ਹੋਇਆ ਹੀ ਅੱਗੇ ਤੁਰਿਆ ਜਾ ਰਿਹਾ ਸੀ ਤੇ ਉਧਰੋਂ ਬਸੰਤ ਜਿਹੜਾ ਉਹ ਬਹੁਤ ਖੁਸ਼ ਹੋ ਰਿਹਾ ਸੀ ਵੀ ਇੱਕ ਤੇ ਇਹਦੇ ਕੋਲੋਂ ਛੁਟਕਾਰਾ ਮਿਲ ਗਿਆ, ਇੱਕ ਸਾਰੀਆਂ ਅਸ਼ਰਫੀਆਂ ਜਿਹੜੀਆਂ ਸੀ ਉਹਨੂੰ ਮਿਲ ਗਈਆਂ ਤੇ ਇੱਕ ਘਰ ਵੀ ਉਹਦਾ ਹੋ ਗਿਆ। ਹੁਣ ਇਹਨੇ ਤੇ ਲੱਖੀ ਨੇ ਕਦੀ ਵੀ ਵਾਪਸ ਨਹੀਂ ਆਉਣਾ ਹੈ ਨਾ, ਤੇ ਇਸ ਲਈ ਉਹ ਬੜਾ ਖੁਸ਼ ਹੋ ਰਿਹਾ ਸੀ। ਜਦੋਂ ਇਹ ਨਾ ਤੁਰਿਆ ਜਾ ਰਿਹਾ ਸੀ, ਤੁਰਿਆ ਜਾ ਰਿਹਾ ਸੀ, ਅੱਗੇ ਨਾ ਬਹੁਤ ਸੰਘਣਾ ਜੰਗਲ ਆ ਗਿਆ। ਹੁਣ ਰਾਤ ਹੋ ਚੁੱਕੀ ਸੀ, ਆਲੇ ਦੁਆਲੇ ਬਿਲਕੁਲ ਐ ਹਨੇਰਾ ਛਾਇਆ ਹੋਇਆ ਸੀ ਤੇ ਉਹ ਆਪਣੀਆਂ ਸੋਚਾਂ ਵਿੱਚ ਗੁਆਚਿਆ ਤੁਰਿਆ ਜਾ ਰਿਹਾ ਸੀ ਤੇ ਉਹਦੇ ਕੰਨਾਂ 'ਚ ਇੱਕ ਆਵਾਜ਼ ਆਈ ਵੀ ਪੰਜ ਸੌ ਤੇਰੀਆਂ ਅਸ਼ਰਫੀਆਂ ਤੇ ਪੰਜ ਸੌ ਮੇਰੀਆਂ। ਤੇ ਉਹ ਸੋਚਣ ਲੱਗਾ ਵੀ ਇਹ ਆਵਾਜ਼ ਕਿੱਥੋਂ ਆ ਰਹੀ ਹੈ, ਤੇ ਉਹ ਵੇਖਣ ਲਈ ਵੀ ਆਵਾਜ਼ ਪਤਾ ਕਰਾਂ ਕਿੱਥੋਂ ਆ ਰਹੀ ਹੈ, ਤੇ ਉਸ ਦਿਸ਼ਾ ਵੱਲ ਗਿਆ ਜਿੱਧਰੋਂ ਆਵਾਜ਼ ਆ ਰਹੀ ਸੀ। ਤੇ ਝਾੜੀ ਦੇ ਪਿੱਛੇ ਨਾ ਦੋ ਆਦਮੀ ਬੈਠੇ ਸੀ, ਦੋਵੇਂ ਆਪੋ ਵਿੱਚ ਨਾ ਜਿਹੜਾ ਧਨ ਸੀ ਨਾ ਉਹਨਾਂ ਕੋਲ ਉਹਦਾ ਬਟਵਾਰਾ ਕਰ ਰਹੇ ਸੀ। ਲੱਖੀ ਨੂੰ ਸਮਝਣ 'ਚ ਦੇਰ ਨਾ ਲੱਗੀ ਵੀ ਦੇ ਦੋਵੇਂ ਚੋਰ ਆ ਤੇ ਚੋਰੀ ਦਾ ਮਾਲ ਆਪੋ ਵਿੱਚ ਵੰਡ ਰਹੇ। ਤੇ ਫਿਰ ਅਚਾਨਕ ਹੀ ਘੋੜਿਆਂ ਦੇ ਪੈਰਾਂ ਦੀ ਜਿਹੜੀ ਨਾ ਉਹਨਾਂ ਦੀ ਆਵਾਜ਼ ਆਈ, ਕਿਉਂਕਿ ਹਨੇਰਾ ਬੜਾ ਸੀ ਤੇ ਚਾਰੇ ਪਾਸੇ ਚੁੱਪ ਚਾਂਦ ਸੀ। ਤੇ ਚੋਰ ਸੋਚਣ ਲੱਗੇ ਵੀ ਸ਼ਾਇਦ ਰਾਜਾ ਦੇ ਜਿਹੜੇ ਸੈਨਿਕ ਆ ਨਾ ਉਹ ਸਾਨੂੰ ਲੱਭਦੇ ਲੱਭਦੇ ਇੱਧਰ ਤੱਕ ਆ ਗਏ ਆ। ਇਹ ਡਰ ਕਾਰਨ ਉਹ ਕੰਬਣ ਲੱਗੇ ਤੇ ਕਹਿਣ ਲੱਗੇ ਵੀ ਇਹ ਤੁਹਾਨੂੰ ਨਾ ਆਪਾਂ ਇੱਥੇ ਛੁਪਾ ਕੇ ਨਾ ਤੇ ਚਲੇ ਜਾਂਦੇ ਆ। ਤੇ ਜਦੋਂ ਅੱਧੀ ਕੁ ਰਾਤ ਹੋਈ, ਇਹ ਜਿਹੜੇ ਇਹਦੇ ਰਾਜੇ ਦੇ ਸੈਨਿਕ ਆ ਪਰੇ ਚਲ ਗਏ ਤੇ ਫਿਰ ਆਪਾਂ ਨਾ ਇੱਥੋਂ ਧਨ ਜਿਹੜਾ ਉਹ ਲੈ ਜਾਂਗੇ। ਤੇ ਇਸ ਤਰ੍ਹਾਂ ਉਹ ਆਪਣਾ ਚੋਰੀ ਦਾ ਮਾਲ ਇੱਕ ਜਗ੍ਹਾ ਓਹਲੇ ਜਿਹੇ ਕਰਕੇ ਛੱਡ ਕੇ ਤੇ ਆਪ ਜਿਹੜੇ ਉਹ ਭੱਜ ਗਏ। ਹੁਣ ਲੱਖੀ ਦੀ ਨਜ਼ਰ ਉਹਨਾਂ ਅਸ਼ਰਫੀਆਂ ਤੇ ਪਈ। ਉਹ ਮਨ ਹੀ ਮਨ ਬਹੁਤ ਖੁਸ਼ ਹੋਇਆ ਵੀ ਚੱਲ ਇਹ ਮੈਨੂੰ ਧਨ ਮਿਲ ਗਿਆ। ਪਰ ਫਿਰ ਉਹਦੇ ਮਨ 'ਚ ਵਿਚਾਰ ਆਇਆ ਵੀ ਇਹ ਮੇਰੀਆਂ ਨਹੀਂ ਆ, ਇਹ ਤੇ ਚੋਰੀ ਦੀਆਂ, ਤੇ ਮੈਂ ਇਹਨਾਂ ਨੂੰ ਆਪਣੇ ਨਾਲ ਨਹੀਂ ਲੈ ਕੇ ਜਾ ਸਕਦਾ।
ਤੇ ਉਹਨੇ ਕੀ ਕੀਤਾ, ਇੱਕ ਹੋਰ ਰੁੱਖ ਥੱਲੇ ਮਿੱਟੀ ਪੁੱਟੀ ਤੇ ਉੱਥੇ ਸਾਰੀਆਂ ਅਸ਼ਰਫੀਆਂ ਜਿਹੜੀਆਂ ਸੀ ਉਹ ਦੱਬ ਦਿੱਤੀਆਂ। ਤੇ ਉਹ ਇੱਕ ਰੁੱਖ ਸੀ ਤੇ ਉਹਨੇ ਨਿਸ਼ਾਨੀ ਰੱਖ ਲਈ ਵੀ ਇੱਥੇ ਕਿ ਮੈਂ ਦੱਬੀਆਂ ਹੈਗੀਆਂ। ਫਿਰ ਰਾਤ ਉਹ ਉਹ ਰੁੱਖ ਦੇ ਉੱਤੇ ਚੜ੍ਹ ਕੇ ਤੇ ਉਹ ਸੌਂ ਗਿਆ। ਸਵੇਰੇ ਜਦੋਂ ਉੱਠਿਆ ਤੇ ਫਿਰ ਉਹ ਰਸਤੇ ਤੇ ਚੱਲਣ ਲੱਗ ਪਿਆ। ਅਜੇ ਕੁਝ ਦੂਰ ਹੀ ਚੱਲਿਆ ਸੀ ਵੀ ਕੁਝ ਡਾਕੂ ਜਿਹੜੇ ਉਹਨਾਂ ਨੇ ਉਹਨੂੰ ਘੇਰ ਲਿਆ। ਜਿਹੜਾ ਡਾਕੂਆਂ ਦਾ ਸਰਦਾਰ ਸੀ ਉਹ ਬੋਲਿਆ ਵੀ ਜੋ ਕੁਝ ਤੇਰੇ ਕੋਲ ਹੈਗਾ ਨਾ ਕੱਢ ਕੇ ਹੁਣੇ ਦੇ ਦੇ, ਨਹੀਂ ਤੇ ਤੈਨੂੰ ਜਾਨ ਤੋਂ ਮਾਰ ਦਿਆਂਗੇ। ਲੱਖੀ ਬੋਲਿਆ ਵੀ ਭਰਾਓ, ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈਗਾ, ਮੈਂ ਤੇ ਮੁਸੀਬਤ ਦਾ ਮਾਰਿਆ, ਮੇਰੇ ਕੋਲ ਧਨ ਕਿੱਥੋਂ ਆਊਗਾ? ਡਾਕੂਆਂ ਦਾ ਜਿਹੜਾ ਸਰਦਾਰ ਸੀ ਉਹ ਬੋਲਿਆ, ਤੂੰ ਝੂਠ ਬੋਲਦਾ, ਇਹਦੀ ਤਲਾਸ਼ੀ ਲਓ। ਜਦੋਂ ਤਲਾਸ਼ੀ ਲਈ ਤਾਂ ਉਹਦੇ ਕੋਲੋਂ ਸੱਚੀ ਕੁਛ ਨਾ ਮਿਲਿਆ, ਕੋਈ ਵਸਤੂ ਹੀ ਨਾ ਮਿਲੀ। ਤੇ ਜਿਹੜਾ ਸਰਦਾਰ ਸੀ ਉਹ ਤੇ ਗੁੱਸੇ 'ਚ ਐਂ ਤਮਤਮਾਉਣ ਲੱਗਾ ਤੇ ਉਹ ਉੱਚੀ ਦੇਣੀ ਐਂ ਦਬਕਾ ਮਾਰ ਕੇ ਬੋਲਿਆ ਵੀ ਜੇ ਇਹਦੇ ਕੋਲ ਪੈਸੇ ਨਹੀਂ ਨਾ ਹੈਗੇ ਤੇ ਇਹ ਸਾਡੇ ਹੋਰ ਕਿਸੇ ਕੰਮ ਆਊਗਾ, ਇਹਨੂੰ ਆਪਣੇ ਅੱਡੇ ਤੇ ਲੈ ਜਾਓ ਤੇ ਅੱਜ ਦੇਵੀ ਮਾਂ ਨੂੰ ਇਹਦੀ ਬਲੀ ਚੜਾਉਂਦੇ ਆ। ਇਹ ਸੁਣਦੇ ਹੀ ਜਿਹੜਾ ਲੱਖੀ ਉਹਦੇ ਤੇ ਰਹਿੰਦੇ ਵੀ ਹੋਸ਼ ਉੱਡ ਗਏ। ਡਾਕੂ ਜਿਹੜੇ ਸੀ ਲੱਖੀ ਨੂੰ ਉਠਾ ਕੇ ਆਪਣੇ ਅੱਡੇ ਤੇ ਲੈ ਗਏ। ਤੇ ਜਦੋਂ ਉਹ ਅੱਡੇ ਤੇ ਪਹੁੰਚਦੇ ਪਹੁੰਚਦੇ ਲੱਖੀ ਦੇ ਮਨ 'ਚ ਵੀ ਇੱਕ ਹੋਰ ਸਕੀਮ ਜਿਹੜੀ ਉਹ ਆ ਗਈ। ਅੱਡੇ ਤੇ ਪਹੁੰਚਦੇ ਹੀ ਉਹਨੇ ਡਾਕੂਆਂ ਦੇ ਸਰਦਾਰ ਨੂੰ ਕਿਹਾ ਵੀ ਅਗਰ ਜੇ ਤੁਸੀਂ ਮੈਨੂੰ ਨਾ ਆਪਣੇ ਦਲ 'ਚੋਂ ਸ਼ਾਮਲ ਕਰ ਲਓ ਤੇ ਮੈਂ ਤੁਹਾਨੂੰ ਇੱਕ ਹਜ਼ਾਰ ਸੋਨੇ ਦੀਆਂ ਅਸ਼ਰਫੀਆਂ ਦਾ ਪਤਾ ਦੇ ਸਕਦਾ, ਪਰ ਤੁਹਾਨੂੰ ਵਾਅਦਾ ਕਰਨਾ ਪਊ ਵੀ ਮੈਨੂੰ ਤੁਸੀਂ ਆਪਣੇ ਦਲ 'ਚ ਸ਼ਾਮਲ ਕਰਦੇ ਆ ਤੇ ਮੈਨੂੰ ਤੁਸੀਂ ਜਿਹੜਾ ਮਾਰਦੇ ਨਹੀਂ, ਮੇਰੀ ਬਲੀ ਨਹੀਂ ਦਿੰਦੇ। ਇੱਕ ਹਜ਼ਾਰ ਅਸ਼ਰਫੀਆਂ ਦਾ ਸੁਣ ਕੇ ਡਾਕੂਆਂ ਦਾ ਸਰਦਾਰ ਬੋਲਿਆ, ਕੀ ਕਿਹਾ? ਇੱਕ ਹਜ਼ਾਰ ਅਸ਼ਰਫੀਆਂ? ਤੂੰ ਸੱਚ ਕਹਿਣਾ? ਜੇ ਤੂੰ ਸੱਚ ਕਹਿਣਾ ਤੇ ਤੇਰੀ ਸ਼ਰਤ ਮਨਜ਼ੂਰ ਆ, ਜਲਦੀ ਸਾਨੂੰ ਉਹਨਾਂ ਅਸ਼ਰਫੀਆਂ ਦਾ ਪਤਾ ਦੱਸ। ਲੱਖੀ ਬੋਲਿਆ, ਵੇਖ ਭਰਾ, ਹੁਣ ਰਾਤ ਹੋਣ ਵਾਲੀ ਹੈ ਤੇ ਇਸ ਵੇਲੇ ਉੱਥੇ ਜਾਣਾ ਠੀਕ ਨਹੀਂ, ਕੱਲ੍ਹ ਸਵੇਰੇ ਆਪਾਂ ਜਾਵਾਂਗੇ ਤੇ ਤੁਹਾਨੂੰ ਲੋਕਾਂ ਨੂੰ ਮੈਂ ਉੱਥੇ ਲੈ ਜਾਊਂਗਾ ਤੇ ਤੁਸੀਂ ਉਹ ਅਸ਼ਰਫੀਆਂ ਲੈ ਲਿਓ। ਡਾਕੂਆਂ ਦਾ ਜਿਹੜਾ ਸਰਦਾਰ ਸੀ ਉਹ ਬੋਲਿਆ, ਖਬਰਦਾਰ ਜੇ ਸਾਡੇ ਨਾਲ ਕੋਈ ਚਲਾਕੀ ਕੀਤੀ ਤੇ ਤੈਨੂੰ ਅਸੀਂ ਜਿੰਦਾ ਜਿਹੜਾ ਮਾਰ ਕੇ ਸੁੱਟ ਦੇਵਾਂਗੇ ਐਸੇ ਜੰਗਲ ਵਿੱਚ। ਲੱਖੀ ਬੋਲਿਆ, ਸਰਦਾਰ ਜੀ ਤੁਸੀਂ ਬਿਲਕੁਲ ਨਿਸ਼ਚਿੰਤ ਰਹੋ, ਮੈਂ ਕੋਈ ਵੀ ਤੁਹਾਡੇ ਨਾਲ ਧੋਖਾ ਕਰਨ ਵਾਲਾ ਨਹੀਂ। ਅਗਲੀ ਸਵੇਰ ਲੱਖੀ ਉਹਨਾਂ ਚੋਰਾਂ ਨੂੰ ਉਹ ਜਗ੍ਹਾ ਤੇ ਲੈ ਗਿਆ ਜਿੱਥੇ ਸੋਨੇ ਦੀਆਂ ਉਹਨੇ ਮੋਹਰਾਂ ਦੱਬੀਆਂ ਸੀ। ਸਰਦਾਰ ਨੇ ਉੱਥੇ ਆਦੇਸ਼ ਦਿੱਤਾ ਵੀ ਕੱਢੋ, ਤੇ ਉਹਦੇ ਜਿਹੜੇ ਬਾਕੀ ਆਦਮੀ ਸੀ ਉਹਨਾਂ ਨੇ ਉਹ ਮਿੱਟੀ ਪੁੱਟੀ ਤੇ ਉਹਨਾਂ ਨੂੰ ਛੇਤੀ ਹੀ ਉਹ ਅਸ਼ਰਫੀਆਂ ਜਿਹੜੀਆਂ ਉਹ ਉਹਨਾਂ ਨੂੰ ਮਿਲ ਗਈਆਂ। ਸੋਨੇ ਦੀਆਂ ਅਸ਼ਰਫੀਆਂ ਨੂੰ ਦੇਖ ਕੇ ਉਹ ਤੇ ਬਹੁਤ ਹੀ ਖੁਸ਼ ਹੋ ਗਏ। ਸਾਰੇ ਅਸ਼ਰਫੀਆਂ ਨੂੰ ਆਪਣੀ ਥੈਲੀ 'ਚ ਭਰ ਕੇ ਤੇ ਆਪਣੇ ਅੱਡੇ ਤੇ ਲੈ ਗਏ। ਲੱਖੀ ਦੇ ਦਿਮਾਗ 'ਚ ਹੁਣ ਦੂਸਰੀ ਯੋਜਨਾ ਚੱਲ ਰਹੀ ਸੀ। ਉਹ ਸੋਚ ਰਿਹਾ ਸੀ ਵੀ ਇਹ ਅਸ਼ਰਫੀਆਂ ਅਸਲ 'ਚੋਂ ਕੰਮ ਤੇ ਮੇਰੇ ਹੀ ਆਈਆਂ, ਵੀ ਜੇ ਮੇਰੇ ਕੋਲ ਨਾ ਹੁੰਦੀਆਂ ਤੇ ਇਹਨਾਂ ਮੈਨੂੰ ਮਾਰ ਦੇਣਾ ਸੀ, ਤੇ ਅਸ਼ਰਫੀਆਂ ਸੱਚੀ ਮੇਰਾ ਭਲਾ ਹੀ ਇਹਨਾਂ ਨੇ ਕੀਤਾ। ਇਸ ਘਟਨਾ ਤੋਂ ਬਾਅਦ ਉਹ ਡਾਕੂਆਂ ਦੇ ਗਰੋਹ ਦੇ ਨਾਲ ਹੀ ਰਹਿਣ ਲੱਗਾ। ਹੌਲੀ ਹੌਲੀ ਡਾਕੂਆਂ ਦਾ ਜਿਹੜਾ ਸਰਦਾਰ ਸੀ ਨਾ, ਉਹਦੇ ਤੇ ਵਿਸ਼ਵਾਸ ਕਰਨ ਲੱਗ ਪਿਆ ਤੇ ਉਹਦਾ ਵਿਸ਼ਵਾਸ ਪਾਤਰ ਬਣ ਗਿਆ।
ਕੁਝ ਸਮੇਂ ਬਾਅਦ ਲੱਖੀ ਨੇ ਡਾਕੂਆਂ ਦੇ ਸਰਦਾਰ ਨੂੰ ਕਿਹਾ ਵੀ ਸਰਦਾਰ, ਮੈਂ ਇੱਕ ਹਫ਼ਤੇ ਲਈ ਆਪਣੇ ਘਰ ਜਾਣਾ ਚਾਹੁੰਦਾ, ਮੇਰੀ ਬੁੱਢੀ ਮਾਂ ਵਾ ਤੇ ਮੈਂ ਇੱਕ ਵਾਰ ਆਪਣੀ ਮਾਂ ਨੂੰ ਮਿਲਣਾ ਚਾਹੁੰਦਾ। ਜਿਹੜਾ ਸਰਦਾਰ ਸੀ ਉਹਨੂੰ ਲੱਖੀ ਦੀ ਯੋਜਨਾ ਦਾ ਬਿਲਕੁਲ ਪਤਾ ਨਹੀਂ ਸੀ, ਉਹ ਤੇ ਬਿਲਕੁਲ ਅਣਜਾਣ ਸੀ ਉਹਦੀ ਸਕੀਮ ਤੋਂ। ਤੇ ਉਹਨੇ ਲੱਖੀ ਨੂੰ ਕਿਹਾ ਵੀ ਤੂੰ ਜਾ ਸਕਦਾ, ਕਿਉਂਕਿ ਹੁਣ ਕਿਉਂਕਿ ਹੁਣ ਉਹਦਾ ਸਭ ਤੋਂ ਜ਼ਿਆਦਾ ਵਿਸ਼ਵਾਸ ਪਾਤਰ ਸੀ। ਉਹਨੇ ਲੱਖੀ ਨੂੰ ਇੱਕ ਹਫ਼ਤੇ ਲਈ ਆਪਣੇ ਘਰ ਜਾਣ ਦੀ ਮਨਜ਼ੂਰੀ ਦੇ ਦਿੱਤੀ। ਲੱਖੀ ਆਪਣੇ ਘਰ ਜਾਣ ਵਾਲੇ ਰਸਤੇ ਤੇ ਰਵਾਨਾ ਹੋ ਗਿਆ, ਪਰ ਉਹ ਵਿਚਾਰੇ ਨੇ ਆਪਣੇ ਘਰ ਕਿੱਦਾਂ ਜਾਣਾ ਸੀ, ਘਰੋਂ ਤੇ ਉਹਨੂੰ ਕੱਢ ਦਿੱਤਾ ਸੀ। ਤੇ ਘਰ ਜਾਣ ਦੀ ਬਜਾਏ ਉਹ ਜਿਹੜਾ ਉੱਥੋਂ ਦਾ ਰਾਜਾ ਸੀ ਨਾ, ਉਹਦੇ ਮਹਿਲ ਵੱਲ ਚੱਲ ਪਿਆ। ਉਧਰ ਮਹਿਲ 'ਚ ਰਾਜਾ ਡਾਕੂਆਂ ਦੇ ਆਤੰਕ ਤੋਂ ਬਹੁਤ ਪਰੇਸ਼ਾਨ ਸੀ। ਉਹ ਆਪਣੇ ਮਹਾਮੰਤਰੀ ਨੂੰ ਕਹਿ ਰਿਹਾ ਵੀ ਮੰਤਰੀ ਜੀ, ਇਹ ਡਾਕੂ ਕਦੋਂ ਤੱਕ ਫੜੇ ਜਾਣਗੇ? ਪੂਰਾ ਨਗਰ ਨੂੰ ਉਹਨਾਂ ਨੇ ਪਰੇਸ਼ਾਨ ਕਰ ਰੱਖਿਆ ਵਾ, ਨਾ ਉਹ ਫੜੇ ਜਾਂਦੇ, ਲੁੱਟ ਮਾਰ ਕਰਕੇ ਫਿਰ ਜੰਗਲਾਂ 'ਚੋਂ ਚਲੇ ਜਾਂਦੇ। ਤੇ ਉਹ ਮੰਤਰੀ ਕਹਿੰਦਾ ਵੀ ਮੈਂ ਪੂਰੀ ਕੋਸ਼ਿਸ਼ ਕਰ ਰਿਹਾ ਵਾਂ ਮਹਾਰਾਜ ਜੀ ਵੀ ਇਹ ਜਿਹੜੇ ਆ ਨਾ ਡਾਕੂ, ਇਹ ਜਲਦੀ ਹੀ ਜੇਲ੍ਹ ਵਿੱਚ ਹੋਣਗੇ। ਉਸੇ ਸਮੇਂ ਇੱਕ ਪਹਿਰੇਦਾਰ ਆਇਆ ਤੇ ਉਹ ਬੋਲਿਆ, ਮਹਾਰਾਜ ਜੀ, ਇੱਕ ਵਿਅਕਤੀ ਡਾਕੂਆਂ ਦੇ ਸੰਬੰਧ 'ਚ ਤੁਹਾਨੂੰ ਮਿਲਣਾ ਚਾਹੁੰਦਾ। ਮਹਾਰਾਜ ਜੀ ਬੋਲੇ ਵੀ ਉਹ ਕਿਹੜਾ ਆਦਮੀ ਹੈ ਜਿਹੜਾ ਡਾਕੂਆਂ ਦੇ ਬਾਰੇ 'ਚ ਗੱਲ ਕਰੂਗਾ, ਕਿਉਂਕਿ ਡਰਦਾ ਕੋਈ ਡਾਕੂਆਂ ਦੀ ਗੱਲ ਹੀ ਨਹੀਂ ਕਰਦਾ, ਉਹਨੂੰ ਉਸੇ ਵੇਲੇ ਹੁਣੇ ਲੈ ਕੇ ਆਓ। ਕੁਝ ਸਮੇਂ ਬਾਅਦ ਪਹਿਰੇਦਾਰ ਲੱਖੀ ਨੂੰ ਰਾਜਾ ਦੇ ਸਾਹਮਣੇ ਲੈ ਆਏ। ਲੱਖੀ ਬੋਲਿਆ, ਮਹਾਰਾਜ ਮੇਰਾ ਪ੍ਰਣਾਮ ਤੇ ਮੇਰਾ ਨਾਮ ਲੱਖੀ ਆ। ਮਹਾਰਾਜ ਬੋਲੇ ਵੀ ਨੌਜਵਾਨ, ਤੂੰ ਦੱਸ ਕੀ ਦੱਸਣਾ ਚਾਹੁੰਦਾ ਡਾਕੂਆਂ ਦੇ ਬਾਰੇ 'ਚ? ਤੇ ਲੱਖੀ ਬੋਲਿਆ ਵੀ ਮਾਫ ਕਰਨਾ ਮਹਾਰਾਜ ਜੀ, ਮੈਂ ਤੁਹਾਡੇ ਇਕੱਲਿਆਂ ਨਾਲ ਗੱਲ ਕਰਨਾ ਚਾਹੁੰਦਾ। ਮੰਤਰੀ ਨੇ ਕਿਹਾ, ਦੁਸ਼ਟ, ਤੂੰ ਨਹੀਂ ਜਾਣਦਾ ਵੀ ਇੱਥੇ ਰਾਜਾ ਦੇ ਜਿਹੜੇ ਆ ਸਭ ਤੋਂ ਸਨਮਾਨਿਤ ਤੇ ਵਿਸ਼ਵਾਸ ਪਾਤਰ ਵਿਅਕਤੀ ਬੈਠੇ ਆ, ਤੇ ਤੂੰ ਉਹਨਾਂ ਸਾਹਮਣੇ ਗੱਲ ਨਹੀਂ ਕਰਨਾ ਚਾਹੁੰਦਾ? ਰਾਜਾ ਬੋਲਿਆ ਵੀ ਕੋਈ ਗੱਲ ਨਹੀਂ ਮੰਤਰੀ ਜੀ, ਜੇ ਇਹ ਮੇਰੇ ਨਾਲ ਇਕੱਲਿਆਂ ਕਰਨਾ ਚਾਹੁੰਦਾ ਤੇ ਗੱਲ ਕਰ ਲੈਣ ਦਿਓ। ਤੇ ਫਿਰ ਸਾਰੇ ਜਿਹੜੇ ਮੰਤਰੀ ਆ ਨਾ ਉੱਠ ਕੇ ਥੋੜਾ ਦੂਸਰੇ ਕਮਰੇ 'ਚ ਚਲੇ ਜਾਂਦੇ ਤੇ ਲੱਖੀ ਰਾਜਾ ਨੂੰ ਇਕੱਲੇ 'ਚ ਹੋਣ ਤੇ ਸਾਰਾ ਕਿੱਸਾ ਦੱਸਦਾ ਵਾ ਵੀ ਕੀ ਉਹਨਾਂ ਨਾਲ ਹੋਇਆ, ਕਿੱਦਾਂ ਉਹ ਡਾਕੂਆਂ ਨਾਲ ਮਿਲਿਆ ਤੇ ਕਿੱਥੇ ਡਾਕੂ ਰਹਿੰਦੇ ਆ ਤੇ ਕਿੱਦਾਂ ਉਹਨਾਂ ਦਾ ਵਿਸ਼ਵਾਸ ਪਾਤਰ ਬਣ ਚੁੱਕਿਆ ਤੇ ਹੁਣ ਉਹਨਾਂ ਨੂੰ ਮੈਂ ਆਪਣੇ ਜਾਲ 'ਚ ਫਸਾ ਲਿਆ ਵਾ ਤੇ ਉਹਨਾਂ ਨੂੰ ਡਾਕੂ ਨੂੰ ਫੜਨ ਲਈ ਮੈਨੂੰ ਤੁਹਾਡੇ ਜਿਹੜੀ ਆ ਨਾ ਇਹ ਸਿਪਾਹੀ, ਇਹਨਾਂ ਦੀ ਸਹਾਇਤਾ ਦੀ ਜ਼ਰੂਰਤ ਆ। ਇਹ ਸੁਣ ਕੇ ਰਾਜਾ ਬੋਲਿਆ, ਬਹੁਤ ਖੂਬ ਲੱਖੀ, ਤੂੰ ਤੇ ਬਹੁਤ ਚਤੁਰ ਤੇ ਤੂੰ ਬਹੁਤ ਦਲੇਰ ਬੰਦਾ ਵਾ। ਮੈਂ ਬਹੁਤ ਖੁਸ਼ ਹੋਇਆ ਕਿਉਂਕਿ ਤੂੰ ਉਹਨਾਂ ਨੂੰ ਇੰਨੇ ਖਤਰਨਾਕ ਡਾਕੂਆਂ ਨੂੰ ਫੜਨ ਲਈ ਸਹਿਯੋਗ ਕਰ ਰਿਹਾ ਵਾ। ਤੇ ਉਹ ਕਹਿੰਦੇ ਠੀਕ ਆ, ਅਸੀਂ ਤਿਆਰ ਆ, ਵੀ ਕੀ ਕਰਨਾ ਚਾਹੀਦਾ ਸਾਨੂੰ? ਲੱਖੀ ਨੇ ਕਿਹਾ ਵੀ ਪਰਸੋਂ ਰਾਤ ਨੂੰ ਤੁਸੀਂ ਮੇਰੇ ਨਾਲ ਕਿੰਨੇ ਸਾਰੇ ਸੈਨਿਕ ਜਿਹੜੇ ਆ ਨਾ ਤੁਹਾਡੇ, ਉਹ ਮੇਰੇ ਨਾਲ ਘੱਲ ਦਿਓ, ਮੈਂ ਉਹਨਾਂ ਸਾਰਿਆਂ ਨੂੰ ਡਾਕੂਆਂ ਦੇ ਅੱਡੇ ਤੇ ਲੈ ਜਾਊਂਗਾ ਤੇ ਇਹ ਜਿਹੜੇ ਆ ਨਾ ਸਾਰੇ ਡਾਕੂਆਂ ਤੇ ਹਮਲਾ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਗੇ। ਬੇਟਾ, ਜਿੱਦਾਂ ਤੇਰੀ ਸਲਾਹ ਹੈਗੀ ਆ ਉਹ ਸਹੀ ਆ।
ਅਸੀਂ ਪਰਸੋਂ ਰਾਤ ਨੂੰ ਆਪਣੇ ਸਿਪਾਹੀ ਤੇਰੇ ਨਾਲ ਘੱਲਾਂਗੇ, ਪਰ ਤੂੰ ਦੋ ਦਿਨ ਇੱਥੇ ਸ਼ਾਹੀ ਮਹਿਮਾਨ ਬਣ ਕੇ ਰਵੇਂਗਾ। ਉਹ ਦੋ ਦਿਨ ਲੱਖੀ ਨੇ ਆਪਣੀ ਯੋਜਨਾ ਜਿਹੜੀ ਸੀ ਸਾਰੇ ਜਿਹੜੇ ਉਹਦੇ ਸਿਪਾਹੀ ਸੀ ਨਾ ਉਹਨਾਂ ਨੂੰ ਸਮਝਾ ਦਿੱਤੀ ਵੀ ਡਾਕੂਆਂ ਦੇ ਅੱਡੇ 'ਚ ਕਿੱਦਾਂ ਪਹੁੰਚਣਾ ਵਾ, ਉੱਥੇ ਕੀ ਕੀ ਕਰਨਾ, ਕਿੱਦਾਂ ਉਹਨਾਂ 'ਤੇ ਹਮਲਾ ਕਰਨਾ। ਤੇ ਕੁਝ ਸਮੇਂ ਬਾਅਦ ਹੀ ਜਿਹੜੇ ਆ ਨਾ ਉਹ ਉਹਨਾਂ ਨੇ ਜਦੋਂ ਸਿਪਾਹੀਆਂ ਨੇ ਹਮਲਾ ਕੀਤਾ ਤੇ ਡਾਕੂਆਂ ਨੂੰ ਗ੍ਰਿਫਤਾਰ ਕਰ ਲਿਆ। ਤੇ ਉਹਨਾਂ ਚੋਂ ਕੁਝ ਡਾਕੂ ਜਿਹੜੇ ਸੀ ਉਹ ਜਿਹੜੇ ਮਾਰੇ ਗਏ, ਜਿਹੜੇ ਬਚੇ ਸੀ ਉਹਨਾਂ ਨੂੰ ਫੜ ਕੇ ਤੇ ਮਹਾਰਾਜ ਦੇ ਸਾਹਮਣੇ ਪੇਸ਼ ਕਰ ਦਿੱਤਾ ਗਿਆ। ਲੱਖੀ ਨੂੰ ਦੇਖ ਕੇ ਡਾਕੂਆਂ ਦਾ ਸਰਦਾਰ ਜਿਹੜਾ ਉਹ ਤੇ ਹੈਰਾਨ ਹੀ ਹੋ ਗਿਆ ਤੇ ਮਨ ਹੀ ਮਨ ਸੋਚਣ ਲੱਗਾ ਵੀ ਕਿੰਨਾ ਧੋਖਾ ਕੀਤਾ ਇਹਨੇ, ਇਹ ਸ਼ੈਤਾਨ ਦਾ ਬੱਚਾ ਜਿਹੜਾ ਵਾ ਇਹਨੇ ਇੱਦਾਂ ਸਾਡੇ ਨਾਲ ਕੀਤਾ, ਇਹਨੂੰ ਅਸੀਂ ਛੱਡਣਾ ਨਹੀਂ ਹੈਗਾ। ਅਗਲੇ ਦਿਨ ਦਰਬਾਰ 'ਚ ਸਾਰੇ ਦਰਬਾਰੀ ਤੇ ਮੰਤਰੀ ਜਿਹੜੇ ਉਹ ਇਕੱਠੇ ਹੋਏ, ਸਲਾਹ ਮਸ਼ਵਰਾ ਕੀਤਾ ਤੇ ਡਾਕੂਆਂ ਨੂੰ ਜੀਵਨ ਭਰ ਲਈ ਜੇਲ੍ਹ ਵਿੱਚ ਜਿਹੜਾ ਉਹ ਜਾਣ ਭੇਜਣ ਦੀ ਸਜ਼ਾ ਦੇ ਦਿੱਤੀ। ਉਹਦੇ ਬਾਅਦ ਰਾਜਾ ਨੇ ਕਿਹਾ ਲੱਖੀ ਨੂੰ ਵੀ ਮੈਂ ਤੇਰੀ ਬਹਾਦਰੀ ਤੋਂ ਬਹੁਤ ਖੁਸ਼ ਹੋਇਆ ਤੇ ਮੈਂ ਤੈਨੂੰ ਆਪਣਾ ਸੈਨਾਪਤੀ ਨਿਯੁਕਤ ਕਰਦਾ। ਲੱਖੀ ਇਹ ਸੁਣ ਕੇ ਬਹੁਤ ਖੁਸ਼ ਹੋਇਆ। ਉਹਨੇ ਮਹਾਰਾਜ ਜੀ ਦਾ ਬਹੁਤ ਧੰਨਵਾਦ ਕੀਤਾ ਵੀ ਤੁਸੀਂ ਮੈਨੂੰ ਇਹ ਸੇਵਾ ਦਿੱਤੀ ਹੈ। ਤੇ ਉਧਰ ਦੂਜੇ ਜਿਹੜੇ ਪਾਸੇ ਉਹਦਾ ਜਿਹੜਾ ਭਰਾ ਸੀ ਬਸੰਤ, ਉਹਨੇ ਪਿਤਾ ਦੀ ਜਿਹੜੀ ਮਿਹਨਤ ਨਾਲ ਕੀਤੀ ਕਮਾਈ ਉਹਨੂੰ ਬੁਰੇ ਕੰਮਾਂ ਵਿੱਚ ਬਰਬਾਦ ਕਰ ਰਿਹਾ ਸੀ। ਉਹਨੂੰ ਜੂਆ ਖੇਲਣ ਦੀ ਜਿਹੜੀ ਨਾ ਉਹ ਲੱਤ ਲੱਗ ਗਈ ਸੀ, ਸ਼ਰਾਬ ਪੀਣ ਲੱਗ ਪਿਆ ਸੀ, ਸਾਰਾ ਪੈਸਾ ਬਰਬਾਦ ਕਰ ਚੁੱਕਾ ਸੀ। ਉਹਦੀ ਹਾਲਤ ਹੁਣ ਇੰਨੀ ਬੁਰੀ ਹੋ ਚੁੱਕੀ ਸੀ ਨਾ ਕਿ ਉਹਦੇ ਕੋਲ ਖਾਣ ਲਈ ਪੈਸੇ ਤੱਕ ਨਹੀਂ ਸੀ ਕੁਛ ਵੀ ਬਚੇ, ਅੰਨ ਨਹੀਂ ਸੀ ਹੈਗਾ ਤੇ ਪੂਰੇ ਪਿੰਡ ਚੋਂ ਉਹ ਬਦਨਾਮ ਹੋ ਚੁੱਕਾ। ਕੋਈ ਵੀ ਉਹਨੂੰ ਉਧਾਰਾ ਪੈਸਾ ਨਹੀਂ ਸੀ ਦਿੰਦਾ, ਨਾ ਹੀ ਉਹਨੂੰ ਪਿੰਡ ਵਾਲੇ ਕੋਈ ਕੰਮ ਦਿੰਦੇ ਸੀ। ਇਸ ਲਈ ਉਹਨੇ ਹੁਣ ਫੈਸਲਾ ਕੀਤਾ ਵੀ ਇਹ ਪਿੰਡ ਵਿੱਚ ਭੁੱਖੇ ਮਰਨ ਨਾਲੋਂ ਤਾਂ ਚੰਗਾ ਕਿਸੇ ਹੋਰ ਨਵੇਂ ਨਗਰ ਵਿੱਚ ਜਾ ਕੇ ਤੇ ਆਪਣਾ ਕੋਈ ਕੰਮ ਮੈਂ ਲੱਭਾਂ। ਇਸ ਤਰ੍ਹਾਂ ਉਹ ਚੱਲਦੇ ਚੱਲਦੇ ਉਸੇ ਨਗਰ 'ਚ ਪਹੁੰਚ ਗਿਆ ਜਿੱਥੇ ਉਹਦਾ ਭਰਾ ਲੱਖੀ ਸੈਨਾਪਤੀ ਬਣ ਚੁੱਕਾ ਸੀ। ਉਸ ਨਗਰ 'ਚ ਇੱਕ ਸੇਠ ਦੀ ਦੁਕਾਨ ਤੇ ਗਿਆ ਤੇ ਉਹ ਪੁੱਛਣ ਲੱਗਾ ਵੀ ਸੇਠ ਜੀ, ਮੈਨੂੰ ਕੋਈ ਕੰਮ ਮਿਲ ਸਕਦਾ? ਜਿਹੜਾ ਸੇਠ ਸੀ ਉਹ ਕਹਿੰਦਾ, ਉਹ ਜਾ ਤੂੰ ਤੂੰ ਤੇ ਮੈਨੂੰ ਚਿਹਰੇ ਤੋਂ ਹੀ ਚੋਰ ਲੱਗਦਾ ਵਾਂ, ਭਲਾ ਤੈਨੂੰ ਮੈਂ ਕੰਮ ਕਿੱਦਾਂ ਦੇਵਾਂ, ਤੈਨੂੰ ਤੇ ਕੋਈ ਵੀ ਕੰਮ ਨਹੀਂ ਦਊਗਾ, ਇਸ ਲਈ ਮਾਫ ਕਰ ਤੇ ਅੱਗੇ ਜਾ। ਬਸੰਤ ਸੋਚਣ ਲੱਗਾ ਵੀ ਇਮਾਨਦਾਰੀ ਨਾਲ ਤੇ ਮੈਨੂੰ ਕਿਸੇ ਨੇ ਕੰਮ ਨਹੀਂ ਦੇਣਾ, ਹੁਣ ਪੇਟ ਭਰਨ ਲਈ ਮੈਨੂੰ ਚੋਰ ਉਚੱਕਾ ਹੀ ਬਣਨਾ ਪੈਣਾ। ਤੇ ਉਹਦੀ ਨਜ਼ਰ ਸੇਠ ਦੇ ਕੋਲ ਰੱਖੀ ਇੱਕ ਥੈਲੀ ਤੇ ਪਈ। ਉਹਨੂੰ ਲੱਗਾ ਵੀ ਇਹਦੇ 'ਚ ਪੱਕਾ ਸੋਨੇ ਦੀਆਂ ਮੁੰਦਰਾਂ ਹੋਣਗੀਆਂ ਤੇ ਉਹਨੇ ਕੀ ਕੀਤਾ, ਉਹ ਥੈਲੀ ਉਠਾ ਲਈ ਤੇ ਉੱਥੋਂ ਭੱਜਣਾ ਸ਼ੁਰੂ ਕਰਤਾ। ਸੇਠ ਵੀ ਉਹਨੂੰ ਜਿਹੜਾ ਫੜਨ ਲਈ ਪਿੱਛੇ ਭੱਜਿਆ ਤੇ ਉਹਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਚੋਰ ਚੋਰ ਚੋਰ। ਬਾਜ਼ਾਰ ਦੇ ਕੁਝ ਲੋਕ ਵੀ ਉਹਦੇ ਪਿੱਛੇ ਭੱਜੇ, ਪਰ ਬਸੰਤ ਜਿਹੜਾ ਕਿਸੇ ਦੇ ਹੱਥ ਨਹੀਂ ਆਇਆ। ਸਾਰੇ ਮਾਯੂਸ ਹੋ ਕੇ ਵਾਪਸ ਜਿਹੜੇ ਚਲੇ ਗਏ।
ਇੱਧਰ ਲੱਖੀ ਸੈਨਾਪਤੀ ਬਣ ਚੁੱਕਾ ਸੀ ਤੇ ਉਹ ਆਪਣਾ ਕੰਮ ਬੜੀ ਇਮਾਨਦਾਰੀ ਨਾਲ ਕਰ ਰਿਹਾ ਸੀ। ਇੱਕ ਦਿਨ ਮਹਾਰਾਜ ਜਿਹੜੇ ਸੀ ਉਹਨਾਂ ਨੇ ਕਿਹਾ, ਲੱਖੀ ਨੂੰ ਬੁਲਾਇਆ ਤੇ ਕਿਹਾ ਵੀ ਬੇਟਾ, ਤੂੰ ਬਹੁਤ ਹੀ ਬਹਾਦਰ ਆ, ਬੁੱਧੀਮਾਨ ਆ, ਨੇਕ ਆਦਮੀ, ਤੇ ਮੈਂ ਸੋਚ ਰਿਹਾ ਮੈਂ ਆਪਣੀ ਬੇਟੀ ਦਾ ਵਿਆਹ ਤੇਰੇ ਨਾਲ ਕਰ ਦੇਵਾਂ, ਤੇ ਤੇਰੀ ਕੀ ਰਾਏ ਆ, ਤੂੰ ਆਪਣੀ ਦੱਸ। ਲੱਖੀ ਨੇ ਕਿਹਾ, ਮਹਾਰਾਜ ਜੀ, ਵੀ ਜਿੱਦਾਂ ਤੁਹਾਡੀ ਇੱਛਾ ਵਾ, ਮੈਂ ਇਨਕਾਰ ਨਹੀਂ ਕਰ ਸਕਦਾ ਤੇ ਮੈਨੂੰ ਇਹ ਵਿਆਹ ਸਵੀਕਾਰ ਆ। ਕੁਝ ਦਿਨਾਂ 'ਚ ਹੀ ਸ਼ੁਭ ਮਹੂਰਤ ਦੇਖ ਕੇ ਤੇ ਦੋਨਾਂ ਦਾ ਵਿਆਹ ਕਰ ਦਿੱਤਾ ਗਿਆ। ਵਿਆਹ ਤੋਂ ਕੁਝ ਦਿਨ ਬਾਅਦ ਹੀ, ਅਜੇ ਬੀਤੇ ਹੀ, ਇੱਕ ਦਿਨ ਮਹਾਰਾਜ ਨੇ ਕਿਹਾ ਕਿ ਲੱਖੀ ਬੇਟਾ, ਮੇਰੀ ਗੱਲ ਸੁਣ, ਹੁਣ ਅਸੀਂ ਬਜ਼ੁਰਗ ਹੋ ਗਏ ਹਾਂ, ਇਸ ਲਈ ਅਸੀਂ ਚਾਹੁੰਦੇ ਹਾਂ ਕਿ ਤੂੰ ਇਹ ਰਾਜ ਦੀ ਜਿਹੜੀ ਭੱਜ ਨੱਠ ਆ ਨਾ, ਇਹ ਸੰਭਾਲ ਲਾ। ਲੱਖੀ ਨੇ ਕਿਹਾ, ਮਹਾਰਾਜ ਜੀ, ਮੈਂ ਤੁਹਾਡੀ ਇੱਛਾ ਨੂੰ ਕਿੱਦਾਂ ਠੁਕਰਾ ਸਕਦਾ? ਤੇ ਉਹ ਲੱਖੀ ਨੂੰ ਉਸ ਦਿਨ ਉਹਨਾਂ ਰਾਜ ਤਿਲਕ ਕਰ ਦਿੱਤਾ ਤੇ ਮਹਾਰਾਜ ਜਿਹੜੇ ਸੀ ਨਾ, ਉਹ ਤੀਰਥ ਯਾਤਰਾ ਤੇ ਚਲੇ ਗਏ। ਕੁਝ ਮਹੀਨਿਆਂ ਦੇ ਬਾਅਦ ਹੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਲੱਖੀ ਦੇ ਸਾਹਮਣੇ ਉਹ ਸੀ ਬਸੰਤ ਚੋਰ ਦੀ, ਉਸੇ ਦਾ ਸਕਾ ਭਰਾ। ਹੁਣ ਉਹ ਬਹੁਤ ਹੀ ਨਾਮੀ ਤੇ ਖਤਰਨਾਕ ਚੋਰ ਬਣ ਚੁੱਕਿਆ ਹੈ। ਜਿਹੜੇ ਇਹਦੇ ਸੈਨਿਕ ਸੀ ਨਾ, ਸਿਪਾਹੀ ਸੀ, ਉਹਨਾਂ ਬਹੁਤ ਯਤਨ ਕੀਤੇ ਵੀ ਉਹਨੂੰ ਫੜ ਸਕੇ, ਪਰ ਉਹਨਾਂ ਦੇ ਹੱਥ 'ਚ ਹੀ ਨਹੀਂ ਸੀ ਆਉਂਦਾ। ਜਦੋਂ ਪਿੱਛੇ ਭੱਜਦੇ ਤੇ ਉਹ ਜੰਗਲ ਵਿੱਚ ਹੀ ਜਾ ਕੇ ਕਿਤੇ ਖੋ ਜਾਂਦਾ ਤੇ ਉਹ ਫੜਿਆ ਹੀ ਨਹੀਂ ਸੀ ਜਾਂਦਾ। ਫਿਰ ਉਹਨੇ ਸੋਚਿਆ ਬਸੰਤ ਨੇ ਵੀ ਰੋਜ਼ ਨਿੱਕੀਆਂ ਨਿੱਕੀਆਂ ਚੋਰੀਆਂ ਕਰਕੇ, ਐਦਾਂ ਭੱਜੋ ਨੱਠੀ ਕਰਕੇ ਤੇ ਐਦਾਂ ਜ਼ਿੰਦਗੀ ਜਿਹੜੀ ਆ ਨਾ ਵਧੀਆ ਨਹੀਂ ਲੰਘ ਰਹੀ, ਕਿਉਂ ਨਾ ਇੱਕ ਮੈਂ ਵੱਡੀ ਚੋਰੀ ਕਰਾਂ ਜਿਹਦੇ ਨਾਲ ਇੱਕ ਚੋਰੀ ਕਰਕੇ ਮੁੜ ਕੇ ਸਾਰਾ ਸਾਲ ਮੈਨੂੰ ਚੋਰੀ ਕਰਨ ਦੀ ਜ਼ਰੂਰਤ ਹੀ ਨਾ ਪਵੇ। ਤੇ ਫਿਰ ਉਹਨੇ ਸੋਚਿਆ ਵੀ ਕਿੱਥੇ ਕੀਤੀ ਜਾਵੇ, ਤੇ ਉਹਨੇ ਸੋਚਿਆ ਕਿ ਮੈਂ ਰਾਜ ਖਜ਼ਾਨੇ ਦੀ ਚੋਰੀ ਕਰਨ ਦਾ, ਤੇ ਉਹਦੇ ਨਾਲ ਮੈਨੂੰ ਮੁੜ ਕੇ ਇੱਕ ਸਾਲ ਕੀ ਸਾਰੀ ਉਮਰ ਹੀ ਚੋਰੀ ਨਹੀਂ ਕਰਨੀ ਪੈਣੀ। ਤੇ ਇਹ ਸੋਚ ਕੇ ਉਹ ਰਾਜ ਮਹਿਲ ਜਿਹੜਾ ਨਾ ਉਹਦੇ ਪਿੱਛੇ ਜਾ ਖਲੋਤਾ। ਉਹਦੇ ਹੱਥ ਵਿੱਚ ਰੱਸੀ ਸੀ ਤੇ ਉਹ ਨਾ ਜਿਹੜੇ ਲਾ ਕੇ ਪੋਟੇ ਤੇ ਰੱਸੀ ਨਾਲ ਉੱਤੇ ਦੀਵਾਰ ਤੇ ਚੜ੍ਹ ਰਿਹਾ ਸੀ। ਦੂਜੇ ਵੱਲ ਸੰਜੋਗ ਨਾਲ ਹੀ ਉਹ ਚੋਰ ਦੇ ਬਾਰੇ ਚ ਸੋਚ ਸੋਚ ਕੇ ਜਿਹੜਾ ਰਾਜਾ ਲੱਖੀ ਸੀ ਨਾ, ਉਹਨੂੰ ਨੀਂਦ ਨਹੀਂ ਸੀ ਆ ਰਹੀ। ਉਸ ਸਮੇਂ ਉਹ ਮਹਿਲ ਦੀ ਛੱਤ ਦੇ ਚੱਕਰ ਲਾ ਰਿਹਾ ਸੀ। ਜਦੋਂ ਹੀ ਜਿਹੜਾ ਚੋਰ ਸੀ ਨਾ ਬਸੰਤ, ਉਹ ਰੱਸੀ ਦੇ ਸਹਾਰੇ ਛੱਤ ਦੇ ਉੱਪਰ ਗਿਆ ਤੇ ਰਾਜਾ ਜਿਹੜਾ ਸੀ ਉਹਨੇ ਉਹਨੂੰ ਵੇਖ ਲਿਆ। ਰਾਜਾ ਨੇ ਆਪਣੀ ਤਲਵਾਰ ਕੱਢੀ ਤੇ ਆਪਣੇ ਸੈਨਿਕਾਂ ਸਿਪਾਹੀਆਂ ਨੂੰ ਸੱਦਿਆ ਤੇ ਉਹਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਬਸੰਤ ਨੇ ਉਥੋਂ ਭੱਜਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਸਫਲ ਨਹੀਂ ਹੋ ਸਕਿਆ ਤੇ ਸਿਪਾਹੀਆਂ ਨੇ ਉਹਨੂੰ ਫੜ ਲਿਆ। ਤੇ ਜਦੋਂ ਸਿਪਾਹੀਆਂ ਨੇ ਉਹਨੂੰ ਫੜ ਲਿਆ ਤੇ ਰਾਜਾ ਜਿਹੜਾ ਉਹਨੇ ਵੇਖਿਆ ਉਹ ਤੇ ਹੈਰਾਨ ਹੀ ਰਹਿ ਗਿਆ। ਉਹ ਕਹਿੰਦਾ, ਤੂੰ ਤੇ ਮੇਰਾ ਭਰਾ ਬਸੰਤ ਆ ਤੇ ਹੁਣ ਇੱਕ ਨਾਮੀ ਚੋਰ ਬਣ ਗਿਆ, ਇਹ ਤੇ ਮੈਂ ਕਦੀ ਸੁਪਨੇ 'ਚ ਵੀ ਨਹੀਂ ਸੋਚ ਸਕਦਾ। ਜਦੋਂ ਬਸੰਤ ਨੇ ਵੇਖਿਆ ਵੀ ਉਹਦਾ ਛੋਟਾ ਭਰਾ ਲੱਖੀ ਹੁਣ ਇਸ ਨਗਰ ਦਾ ਰਾਜਾ ਬਣ ਚੁੱਕਿਆ, ਤਾਂ ਉਹਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ। ਲੱਖੀ ਨੇ ਸੈਨਿਕਾਂ ਨੂੰ ਆਦੇਸ਼ ਦਿੱਤਾ ਵੀ ਇਹਨੂੰ ਜਾ ਕੇ ਜੇਲ੍ਹ ਵਿੱਚ ਸੁੱਟ ਦਿਓ, ਸਵੇਰੇ ਦਰਬਾਰ ਵਿੱਚ ਇਹਦੀ ਸੁਣਵਾਈ ਕਰਾਂਗੇ। ਬਸੰਤ ਹੁਣ ਜੇਲ੍ਹ ਵਿੱਚ ਬੈਠਾ ਸੋਚ ਰਿਹਾ ਸੀ ਵੀ ਇਹ ਮੇਰੇ ਨਾਲ ਕੀ ਹੋ ਗਿਆ।
ਉਹ ਮਨ ਹੀ ਮਨ ਪਛਤਾ ਰਿਹਾ ਸੀ ਵੀ ਮੈਂ ਇੰਨੀ ਬੁਰੀ ਨੀਅਤ ਰੱਖੀ ਤੇ ਉਹ ਜਿਹੜੀ ਬੁਰੀ ਜਿਹੜੀ ਮੇਰੀ ਨੀਅਤ ਸੀ ਨਾ, ਉਹਨੇ ਮੈਨੂੰ ਇੱਥੋਂ ਤੱਕ ਪਹੁੰਚਾ ਦਿੱਤਾ। ਲੱਖੀ ਜਿਹਨੂੰ ਮੈਂ ਬੇਈਮਾਨ ਬਣਾ ਕੇ ਧੱਕੇ ਮਾਰ ਕੇ ਆਪਣੇ ਘਰ ਤੋਂ ਕੱਢਿਆ ਸੀ, ਤੇ ਉਹ ਆਪਣੀ ਇਮਾਨਦਾਰੀ ਤੇ ਨੇਕੀ ਦੀ ਵਜ੍ਹਾ ਨਾਲ ਇੱਕ ਰਾਜਾ ਬਣ ਗਿਆ, ਤੇ ਮੈਂ ਜਿਹਦੇ ਕੋਲ ਸਾਰਾ ਕੁਝ ਸੀ ਉਹ ਚੋਰ ਬਣ ਕੇ ਐ ਜੇਲ੍ਹ ਵਿੱਚ ਬੈਠਾ ਹੈਗਾ ਵਾਂ। ਤੇ ਉਸ ਵਕਤ ਉਹ ਨੀਂਦ ਜਿਹੜੀ ਸੀ ਨਾ, ਉਹ ਦੋਨਾਂ ਭਰਾਵਾਂ ਦੀਆਂ ਅੱਖਾਂ ਤੋਂ ਕਿਤੇ ਦੂਰ ਸੀ। ਉਹ ਸੋਚ ਰਿਹਾ ਸੀ ਵੀ ਲੱਖੀ ਵੀ ਸੋਚ ਰਿਹਾ ਸੀ ਵੀ ਕੱਲ੍ਹ ਮੇਰੀ ਜ਼ਿੰਦਗੀ ਦਾ ਬਹੁਤ ਹੀ ਔਖਾ ਦਿਨ ਆ, ਵੀ ਮੈਨੂੰ ਇੱਕ ਅਗਨੀ ਪ੍ਰੀਖਿਆ 'ਚੋਂ ਗੁਜ਼ਰਨਾ ਪੈਣਾ, ਵੀ ਮੈਂ ਆਪਣੇ ਭਰਾ ਦਾ ਜਿਹੜਾ ਹੈਗਾ ਮਸਲਾ ਉਹਦਾ ਜਿਹੜਾ ਮੈਨੂੰ ਡਿਸੀਜਨ ਲੈਣਾ ਪੈਣਾ, ਤੇ ਕਾਸ਼ ਮੈਂ ਇੱਥੋਂ ਦਾ ਰਾਜਾ ਹੀ ਨਾ ਹੁੰਦਾ। ਐ ਸੋਚਦੇ ਸੋਚਦੇ ਸਾਰੀ ਰਾਤ ਲੰਘ ਗਈ ਤੇ ਅੱਧੀ ਰਾਤ ਨੂੰ ਉਹ ਉੱਠ ਕੇ ਬਸੰਤ ਕੋਲ ਜਿਹੜਾ ਗਿਆ। ਬਸੰਤ ਨੇ ਜਦੋਂ ਲੱਖੀ ਨੂੰ ਵੇਖਿਆ ਤਾਂ ਉਹਨੇ ਆਪਣੀਆਂ ਅੱਖਾਂ ਝੁਕਾ ਲਈਆਂ। ਲੱਖੀ ਨੇ ਕਿਹਾ, ਬਸੰਤ ਤੂੰ ਮੈਨੂੰ ਝੂਠਾ ਆਰੋਪ ਲਾ ਕੇ ਘਰ ਚੋਂ ਕੱਢਿਆ, ਹੁਣ ਸਭ ਦੇ ਪਿੱਛੇ ਕਹਾਣੀ ਕੀ ਆ, ਤੂੰ ਇੰਨਾ ਵੱਡਾ ਚੋਰ ਬਣ ਗਿਆ। ਬਸੰਤ ਕਹਿਣ ਲੱਗਾ, ਭਰਾ ਮੈਨੂੰ ਮਾਫ ਕਰ ਦੇ, ਮੈਂ ਇੱਕ ਬੇਈਮਾਨ ਆਦਮੀ ਹਾਂ ਜਿਹਨੇ ਆਪਣੀ ਬਾਪ ਦੀ ਪੂੰਜੀ ਦੇ ਲਾਲਚ ਵਿੱਚ ਆ ਕੇ ਤੇਰੇ ਤੇ ਯਾਨੀ ਕਿ ਆਪਣੇ ਮੈਂ ਭਰਾ ਤੇ ਝੂਠਾ ਆਰੋਪ ਲਾਇਆ, ਇਸੇ ਕਾਰਨ ਮੇਰਾ ਅੱਜ ਇਹ ਹਾਲ ਆ। ਬਸੰਤ ਦੀ ਗੱਲ ਸੁਣ ਕੇ ਲੱਖੀ ਹੁਣ ਪੂਰੀ ਤਰ੍ਹਾਂ ਸਮਝ ਗਿਆ ਸੀ ਕਿ ਇਹਨੇ ਖੁਦ ਉਹ ਸੋਨੇ ਦੀਆਂ ਅਸ਼ਰਫੀਆਂ ਕੱਢੀਆਂ ਤੇ ਝੂਠਾ ਇਲਜ਼ਾਮ ਮੇਰੇ ਤੇ ਲਾਤਾ। ਲੱਖੀ ਨੇ ਕਿਹਾ, ਤੂੰ ਇੱਕ ਚੋਰ ਆ ਤੇ ਮੈਂ ਇੱਥੋਂ ਦਾ ਰਾਜਾ ਵਾਂ, ਦੰਡ ਦੇਣਾ ਮੇਰਾ ਧਰਮ ਆ। ਇੰਨਾ ਕਹਿ ਕੇ ਲੱਖੀ ਆਪਣੇ ਕਕਸ਼ ਜਿਹੜਾ ਸੀ ਉਹਦਾ ਸੌਣ ਵਾਲਾ ਉਧਰ ਚਲਾ ਗਿਆ। ਅਗਲੇ ਦਿਨ ਦਰਬਾਰ ਵਿੱਚ ਬਸੰਤ ਚੋਰ ਨੂੰ ਪੇਸ਼ ਕੀਤਾ ਗਿਆ। ਜਿਹੜਾ ਮਹਾਰਾਜ ਸੀ ਉਹਨੇ ਕਿਹਾ ਵੀ ਬਸੰਤ, ਤੇਰੇ ਜਿਹੜੇ ਉੱਪਰ ਇਲਜ਼ਾਮ ਲੱਗੇ ਨਾ ਚੋਰੀ ਦੇ, ਉਹ ਸਬੂਤ ਉਹਨਾਂ ਦੇ ਮਿਲ ਗਏ ਆ ਤੇ ਉਹ ਸਹੀ ਹੈਗੇ ਆ, ਹੁਣ ਤੈਨੂੰ ਆਪਣੀ ਤੂੰ ਸਫਾਈ ਵਿੱਚ ਕੁਛ ਕਹਿਣਾ ਚਾਹੁੰਦਾ? ਬਸੰਤ ਬੋਲਿਆ, ਮਹਾਰਾਜ ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦਾ ਕਿ ਮੇਰੇ ਵਰਗੇ ਸ਼ੈਤਾਨ ਨੂੰ ਜਿੰਨੀ ਕਠੋਰ ਤੋਂ ਕਠੋਰ, ਔਖੀ ਤੋਂ ਔਖੀ ਸਜ਼ਾ ਦਿੱਤੀ ਜਾਂਦੀ ਦੇ ਦਿਓ, ਤਾਂ ਕਿ ਮੈਂ ਆਪਣੇ ਭਵਿੱਖ ਵਿੱਚ ਚਾਹ ਕੇ ਵੀ ਕੋਈ ਇਹੋ ਜਿਹਾ ਕੰਮ ਨਾ ਕਰਾਂ। ਤੇ ਜਿਹੜਾ ਰਾਜਾ ਸੀ ਉਹਨੇ ਕਿਹਾ ਵੀ ਤੈਨੂੰ ਇੱਦਾਂ ਦੀ ਸਜ਼ਾ ਹੀ ਮਿਲੂਗੀ। ਤੇ ਉਹਨੇ ਆਪਣੇ ਸੈਨਿਕਾਂ ਨੂੰ ਕਿਹਾ ਇਹ ਚੋਰ ਨੂੰ ਲੈ ਜਾਓ, ਇਹਦਾ ਇੱਕ ਹੱਥ ਤੇ ਇੱਕ ਪੈਰ ਕੱਟ ਕੇ ਨਗਰ ਦੀ ਜਿਹੜੀ ਆ ਸੀਮਾ ਨਾ ਉਹ ਤੋਂ ਬਾਹਰ ਸੁੱਟ ਦਿਓ। ਲੱਖੀ ਦਾ ਇਹ ਨਿਆਂ ਵੇਖ ਕੇ ਪਰਜਾ ਤੇ ਉਹਦੇ ਮੰਤਰੀ ਸਾਰੇ ਉਹਦੀ ਜੈ ਜੈਕਾਰ ਕਰਨ ਲੱਗੇ ਤੇ ਤੁਰੰਤ ਹੀ ਰਾਜਾ ਦੀ ਆਗਿਆ ਦਾ ਪਾਲਣ ਕੀਤਾ ਗਿਆ। ਸੈਨਿਕ ਜਿਹੜੇ ਸੀ ਉਹ ਬਸੰਤ ਨੂੰ ਲੈ ਕੇ ਨਦੀ ਦੇ ਕੋਲ ਗਏ ਤੇ ਜਦੋਂ ਉਹ ਨਦੀ ਦੇ ਕੋਲ ਗਏ ਤੇ ਉਹਨਾਂ ਨੇ ਕਿਹਾ ਵੀ ਜਾ ਹੁਣ ਤੂੰ ਚਲਿਆ ਜਾ, ਤੈਨੂੰ ਆਜ਼ਾਦ ਕਰਦੇ ਹਾਂ। ਬਸੰਤ ਨੇ ਕਿਹਾ ਵੀ ਤੁਸੀਂ ਏਦਾਂ ਕਿਉਂ ਕਰ ਰਹੇ ਹੋ, ਤੁਹਾਡੇ ਮਹਾਰਾਜ ਨੇ ਤੇ ਆਦੇਸ਼ ਦਿੱਤਾ ਵਾ ਤੇ ਉਹ ਤੁਸੀਂ ਪੂਰਾ ਕਿਉਂ ਨਹੀਂ ਕਰ ਰਹੇ? ਸੈਨਿਕਾਂ ਨੇ ਕਿਹਾ ਵੀ ਰਾਜਾ ਨੇ ਇਹੋ ਹੀ ਆਦੇਸ਼ ਦਿੱਤਾ ਤੇ ਅਸੀਂ ਉਹੀ ਕਰ ਰਹੇ ਜੋ ਸਾਨੂੰ ਆਦੇਸ਼ ਮਿਲਿਆ ਵਾ। ਇੰਨਾ ਕਹਿ ਕੇ ਜਿਹੜੇ ਸੈਨਿਕ ਸੀ ਉਹ ਬਸੰਤ ਨੂੰ ਉੱਥੇ ਛੱਡ ਕੇ ਵਾਪਸ ਚੱਲ ਗਏ। ਥੋੜ੍ਹੀ ਦੇਰ ਬਾਅਦ ਉਹਦੇ ਸਾਹਮਣੇ ਜਿਹੜਾ ਉੱਥੋਂ ਦਾ ਰਾਜਾ ਸੀ, ਉਹਦਾ ਭਰਾ ਸੀ, ਉਹ ਆ ਗਿਆ। ਉਹਨੂੰ ਦੇਖ ਕੇ ਬਸੰਤ ਬੋਲਿਆ ਵੀ ਮਹਾਰਾਜ, ਤੁਹਾਡੇ ਸੈਨਿਕ ਜਿਹੜਾ ਸੀ ਉਹਨਾਂ ਦਾ ਕੰਮ ਤੇ ਮੇਰਾ ਇੱਕ ਹੱਥ ਤੇ ਇੱਕ ਪੈਰ ਕੱਟਣ ਦਾ ਆਦੇਸ਼ ਦਿੱਤਾ ਸੀ ਤੁਸੀਂ, ਤੇ ਉਹ ਮੈਨੂੰ ਮਿਲਣਾ ਚਾਹੀਦਾ ਸੀ, ਪਰ ਤੁਹਾਡੇ ਸੈਨਿਕ ਮੈਨੂੰ ਬਿਨਾਂ ਕੁਝ ਹਾਨੀ ਪਹੁੰਚਾਏ ਵਾਪਸ ਚਲੇ ਗਏ ਆ, ਜਦੋਂ ਕਿ ਤੁਸੀਂ ਸਾਰੀ ਪਰਜਾ ਦੇ ਸਾਹਮਣੇ ਮੇਰਾ ਇੱਕ ਹੱਥ ਤੇ ਇੱਕ ਪੈਰ ਕੱਟਣ ਦਾ ਦੰਡ ਸੁਣਾਇਆ ਸੀ। ਜਿਹੜਾ ਲੱਖੀ ਸੀ ਉਹ ਕਹਿਣ ਲੱਗਾ ਕਿ ਉਸ ਸਮੇਂ ਮੈਂ ਇੱਕ ਰਾਜਾ ਸੀ, ਪਰੰਤੂ ਹੁਣ ਰਾਜਾ ਨਹੀਂ, ਤੇਰਾ ਭਰਾ ਖੜਾ ਵਾ, ਤੇਰਾ ਛੋਟਾ ਭਰਾ ਖੜਾ ਵਾ। ਇੱਕ ਰਾਜਾ ਹੋ ਕੇ ਮੈਂ ਇੱਕ ਚੋਰ ਨੂੰ ਸਜ਼ਾ ਦੀ ਜਿਹੜੀ ਆ ਨਾ ਉਹ ਮੈਨੂੰ ਕਰਨੀ ਪੈਣੀ ਸੀ। ਇਹ ਮੇਰਾ ਧਰਮ ਸੀ ਜਿਹੜਾ ਮੈਂ ਧਰਮ ਦਾ ਪਾਲਣ ਕਰਨਾ ਸੀ, ਤੇ ਇੱਕ ਭਰਾ ਲਈ ਭਰਾ ਦਾ ਜਿਹੜਾ ਧਰਮ ਉਹ ਵੀ ਮੈਨੂੰ ਨਿਭਾਉਣਾ ਪੈਣਾ ਸੀ। ਇਹ ਸੁਣ ਕੇ ਬਸੰਤ ਦੀਆਂ ਅੱਖਾਂ 'ਚੋਂ ਅੱਥਰੂ ਵਹਿਣ ਲੱਗੇ। ਉਹ ਬੋਲਿਆ ਵੀ ਮੈਂ ਤੇਰੇ ਨਾਲ ਧੋਖਾ ਕੀਤਾ ਤੇ ਮੇਰੇ ਨਾਲ ਇਹ ਸਭ ਕੁਝ ਹੋਣਾ ਹੀ, ਲੇਕਿਨ ਤੂੰ ਕਿੰਨਾ ਮਹਾਨ ਆ, ਈਸ਼ਵਰ ਵਾਹਿਗੁਰੂ ਹਮੇਸ਼ਾ ਤੈਨੂੰ ਖੁਸ਼ ਰੱਖੇ। ਫਿਰ ਦੋਨੋਂ ਆਪੋ ਵਿੱਚ ਗਲੇ ਮਿਲੇ ਤੇ ਇੱਕ ਦੂਜੇ ਨੂੰ ਬੜੇ ਭਾਰੀ ਮਨ ਨਾਲ ਵਿਦਾ ਕੀਤੀ। ਵੱਡਾ ਭਰਾ ਛੋਟੇ ਨੂੰ ਕਹਿਣ ਲੱਗਾ ਕਿ ਮੇਰੀ ਈਸ਼ਵਰ ਨੂੰ ਇਹੋ ਹੀ ਬੇਨਤੀ ਆ ਕਿ ਮੈਨੂੰ ਹਰ ਜਨਮ 'ਚ ਤੇਰੇ ਵਰਗਾ ਭਰਾ ਮਿਲੇ। ਫਿਰ ਦੋਨੋਂ ਆਪਣੇ ਆਪਣੇ ਰਾਹ ਵਾਪਸ ਚਲੇ ਗਏ ਤੇ ਉਸ ਤੋਂ ਬਾਅਦ ਉਸ ਨਗਰ ਵਿੱਚ ਬਸੰਤ ਨੂੰ ਕਦੀ ਕਿਸੇ ਨੇ ਦੁਬਾਰਾ ਜਿਹੜਾ ਨਹੀਂ ਦੇਖਿਆ। ਜਿਹੜਾ ਰਾਜਾ ਸੀ ਉਹ ਵੀ ਆਪਣੀ ਪਰਜਾ ਦਾ ਪਾਲਣ ਕਰਦੇ ਹੋਏ ਸੁੱਖ ਵਾਲਾ ਜੀਵਨ ਬਿਤਾਉਣ ਲੱਗਾ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਕਿ ਅਗਰ ਤੁਸੀਂ ਕਿਸੇ ਆਪਣੇ ਦੇ ਨਾਲ ਧੋਖਾ ਕਰ ਰਹੇ ਹੋ ਤੇ ਕੱਲ੍ਹ ਉਹਦਾ ਫਲ ਤੁਹਾਨੂੰ ਜ਼ਰੂਰ ਮਿਲੂਗਾ। ਮਨੁੱਖ ਜੋ ਕਰਮ ਕਰਦਾ ਉਹੀ ਉਹਦਾ ਅਸਲੀ ਧਰਮ ਆ, ਤੇ ਜੇ ਚੰਗੇ ਕਰਮ ਕਰੋਗੇ ਤੇ ਉਹਦਾ ਚੰਗਾ ਫਲ ਮਿਲੂਗਾ, ਤੇ ਜੇ ਬੁਰੇ ਕਰੋਗੇ ਤੇ ਉਹਦਾ ਬੁਰਾ ਫਲ ਮਿਲੂਗਾ। ਇਹ ਨਹੀਂ ਹੁੰਦਾ ਵੀ ਅੱਜ ਅਸੀਂ ਕਿਸੇ ਦਾ ਨੁਕਸਾਨ ਕੀਤਾ ਤੇ ਕੱਲ੍ਹ ਨੂੰ ਸਾਡਾ ਨੁਕਸਾਨ ਹੋ ਜੂ, ਪਰ ਇਹ ਹੋਊਗਾ ਜ਼ਰੂਰ, ਕਿਉਂਕਿ ਈਸ਼ਵਰ ਕਦੀ ਵੀ ਕਿਸੇ ਦਾ ਜਿਹੜਾ ਨਾ ਉਹ ਰੱਖਦਾ ਨਹੀਂ ਆਪਣੇ ਕੋਲ। ਜੋ ਕੋਈ ਜਿਹੋ ਜਿਹਾ ਕਰਦਾ ਉਹੋ ਜਿਹਾ ਉਹਨੂੰ ਫਲ ਜ਼ਰੂਰ ਦੇ ਦਿੰਦਾ। ਇਸ ਲਈ ਦੋਸਤੋ, ਕਦੀ ਵੀ ਕਿਸੇ ਨਾਲ ਧੋਖਾ ਠੱਗੀ ਨਹੀਂ ਕਰਨੀ ਚਾਹੀਦੀ, ਕਿਉਂਕਿ ਜਿੰਨਾ ਚਿਰ ਸਾਡੇ ਹੱਥ ਪੈਰ ਚੱਲਦੇ ਆ ਨਾ, ਜਿੰਨਾ ਚਿਰ ਅਸੀਂ ਤੁਰੇ ਫਿਰਦੇ ਆ, ਅਸੀਂ ਆਪਣੇ ਆਪ ਨੂੰ ਜਿਹੜੇ ਆ ਨਾ ਬੜੇ ਉਹ ਸਮਝਦੇ ਆ ਸ਼ੈਤਾਨ ਵੀ ਆ ਦੁਨੀਆ ਤੇ ਮੇਰੀ ਮੁੱਠੀ 'ਚ ਆ, ਪਰ ਇਹ ਸਰੀਰ ਨੇ ਵੀ ਇੱਕ ਦਿਨ ਢਲਣਾ ਵਾ, ਤੇ ਫਿਰ ਸਾਡੇ ਕਰਮ ਸਾਨੂੰ ਯਾਦ ਆਉਣਗੇ, ਸਾਡੇ ਸਾਹਮਣੇ ਆਉਣਗੇ ਤੇ ਸਾਨੂੰ ਅਹਿਸਾਸ ਹੋਵੇ ਅਸੀਂ ਕੀ ਕਰਦੇ ਰਹੇ, ਅਸੀਂ ਆਪਣੇ ਪਰਿਵਾਰ ਲਈ ਕਿੰਨਾਂ ਲਈ ਬੁਰੇ ਕਰਮ ਕਰਦੇ ਰਹੇ, ਜਿਨ੍ਹਾਂ ਨੇ ਸਾਡੇ ਨਾਲ ਨਹੀਂ ਨਿਭਣਾ, ਸਾਡੇ ਨਾਲ ਨਿਭਣੇ ਆ ਸਾਡੇ ਕਰਮ, ਚੰਗੇ ਕਰਮ। ਤੇ ਇਸ ਲਈ ਕਦੀ ਵੀ ਕਿਸੇ ਦਾ ਦਿਲ ਨਾ ਦੁਖਾਓ, ਕਦੀ ਵੀ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਅਗਲੇ ਦੀ ਆਤਮਾ ਜਿਹੜੀ ਉਹ ਦੁਖੀ ਹੋਵੇ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਕਰ ਲਓ, ਤੇ ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ। ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਆ, ਇੱਕ ਪਿੰਡ ਵਿੱਚ ਨਾ ਇੱਕ ਕਿਸਾਨ ਰਹਿੰਦਾ ਸੀ। ਉਹਦੇ ਦੋ ਪੁੱਤਰ ਸੀ। ਇੱਕ ਦਾ ਨਾਮ ਲੱਖੀ ਤੇ ਦੂਜੇ ਦਾ ਨਾਂ ਬਸੰਤ ਸੀ। ਖੇਤੀਬਾੜੀ ਕਰਦੇ ਸੀ ਆਪਣਾ ਘਰ ਦੀ, ਤੇ ਉਹਨਾਂ ਦਾ ਦਿਨ, ਉਹਨਾਂ ਦੀ ਜ਼ਿੰਦਗੀ ਬੜੀ ਹੀ ਸੁੱਖ ਨਾਲ ਬੀਤ ਰਹੀ ਸੀ। ਬੜਾ ਖੁਸ਼ ਪਰਿਵਾਰ ਸੀ ਉਹ। ਤੇ ਕਹਿੰਦੇ ਨੇ ਨਾ ਕਿ ਜਦੋਂ ਬੰਦਾ ਬਜ਼ੁਰਗ ਹੁੰਦਾ ਤੇ ਉਹਨੂੰ ਇਸ ਦੁਨੀਆ ਤੋਂ ਜਾਣਾ ਹੀ ਪੈਂਦਾ। ਤੇ ਇਸ ਤਰ੍ਹਾਂ ਹੀ ਉਹ ਜਿਹੜਾ ਕਿਸਾਨ ਸੀ ਨਾ, ਉਹ ਹੁਣ ਬਜ਼ੁਰਗ ਹੋ ਗਿਆ ਸੀ ਤੇ ਉਹ ਬਿਮਾਰ ਪੈ ਗਿਆ, ਤੇ ਬਿਮਾਰੀ ਜਿਹੜੀ ਉਹਦੀ ਹੁਣ ਠੀਕ ਹੋਣ ਵਾਲੀ ਨਹੀਂ ਸੀ। ਤੇ ਉਹਨੂੰ ਲੱਗਾ ਕਿ ਹੁਣ ਮੇਰਾ ਜਿਹੜਾ ਨਾ ਅਖੀਰੀ ਸਮਾਂ ਵਾ ਉਹ ਆ ਗਿਆ ਵਾ। ਤੇ ਉਹਨੇ ਨਾ ਆਪਣੇ ਦੋਨੇ ਜਿਹੜੇ ਉਹਦੇ ਪੁੱਤਰ ਸੀ ਨਾ, ਲੱਖੀ ਤੇ ਬਸੰਤ, ਉਹਨਾਂ ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੂੰ ਕਹਿਣ ਲੱਗਾ ਵੀ ਮੇਰੇ ਪੁੱਤਰੋ, ਮੈਨੂੰ ਹੁਣ ਪਤਾ ਲੱਗ ਗਿਆ ਕਿ ਮੇਰਾ ਹੁਣ ਆਖਰੀ ਸਮਾਂ ਵਾ। ਮੈਂ ਚਾਹੁੰਦਾ ਵਾਂ ਕਿ ਮੇਰੇ ਮਰਨ